ਅਸੀਂ ਗੱਲ ਕਰਨੀ ਹੈ ਜੀ housing ਦੇ ਉੱਪਰ, interest rates ਦੇ ਉੱਪਰ। ਅੱਜ ਦੀ ਡੇਟ 'ਚ housing industry ਜਿਹੜੀ ਫਲਕਚੁਏਟ ਹੋਈ ਹੈ ਨਾ ਇੱਕਦਮ ਹੀ, ਜਿਵੇਂ ਰਾਈਜ਼ ਆਇਆ ਜਾਂ ਡ੍ਰੌਪ ਆਇਆ, ਉਹ ਆਇਆ ਇੰਟਰਸਟ ਰੇਟ ਦੇ ਵਧੇ ਘਟੇ ਕਰਕੇ।
ਮੈਂ ਇਹ ਪੁੱਛਣਾ ਚਾਹੁੰਦਾ, ਜੇ ਇੰਟਰਸਟ ਪ੍ਰਾਈਸ ਥੱਲੇ ਆਊਗਾ ਤੇ ਘਰਾਂ ਦਾ ਪ੍ਰਾਈਸ ਤੇ ਉੱਤੇ ਜਾਊਗਾ ਹੀ ਜਾਊਗਾ।
ਬਿਲਕੁਲ।
ਪੈਸੇ ਸਾਨੂੰ ਬਰਾਬਰ ਦੇਣੇ ਪੈਣੇ ਆ। ਉਹ ਦੌਰ ਨਹੀਂ ਆਉਣਾ ਵੀ ਘਰ ਵੀ ਸਸਤੇ ਤੇ ਇੰਟਰਸਟ ਪ੍ਰਾਈਸ ਵੀ ਘੱਟ।
ਪੁਰਾਣੇ ਆਪਣੇ ਲੋਕ ਸੀ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਦਾ ਡਰ ਸੀ ਕਿ ਮਾਰਕੀਟ ਜਿਹੜੀ ਆ ਉਹ ਕ੍ਰੈਸ਼ ਕਰ ਸਕਦੀ ਆ, ਕਿਉਂਕਿ 2008 ਦੀ ਜਿਹੜੀ ਰਿਸੈਸ਼ਨ ਆ ਨਾ, ਉਹਨੇ ਇਸ ਕਦਰ ਲੱਕ ਤੋੜੇ ਹੋਏ ਸੀ ਕਿ ਹਰ ਬੰਦਾ housing ਦੇ ਵਿੱਚ ਵੜਨ ਲੱਗਿਆਂ ਕਈ ਵਾਰੀ ਸੋਚਦਾ ਸੀ।
ਜੀ।
ਅਸੀਂ ਅੱਜ ਫੇਰ ਉਸ ਇੰਤਜ਼ਾਰ ਦੇ ਵਿੱਚ ਪੈ ਗਏ ਆ ਕਿ ਇੰਟਰਸਟ ਰੇਟ ਡ੍ਰੌਪ ਕਰੇਗਾ ਤੇ ਅਸੀਂ ਘਰਾਂ ਵੱਲ ਜਾਵਾਂਗੇ।
ਜੀ।
ਇਸ ਦੇਸ਼ ਦੇ ਵਿੱਚ ਜੇ ਅਸੀਂ ਪਿਛਲੇ 50-60 ਸਾਲ ਦੀ ਹਿਸਟਰੀ ਖੋਲ੍ਹ ਕੇ ਵੇਖੀਏ ਇੰਟਰਸਟ ਰੇਟ ਦੀ, ਜੋ ਮੇਰੇ ਸਾਹਮਣੇ ਹੈ ਇਸ ਟਾਈਮ ਦੇ ਉੱਪਰ, rent ਤੇ ਨਾਲੋਂ ਜੇ ਤੁਹਾਡੀ ਸਿੰਗਲ ਇਨਕਮ ਨਹੀਂ ਹੈਂਡਲ ਕਰ ਸਕਦੀ, ਤੁਸੀਂ ਸਟੇਟ ਆਫ ਕੈਲੀਫੋਰਨੀਆ 'ਚ ਰਹਿਣ ਦੇ ਚਾਹਵਾਨ ਹੈਗੇ ਹੋ, ਜੇ ਤੁਹਾਡੀ ਸਿੰਗਲ ਨਹੀਂ ਹੈ, ਤੁਸੀਂ ਦੋ ਜਣੇ ਜਾਂ ਤਿੰਨ ਜਣੇ, ਤੁਸੀਂ ਫਿਰ ਵੀ ਤੇ ਕਿਤੇ ਨਾ ਕਿਤੇ ਕਿਸੇ rental property ਦੇ ਵਿੱਚ ਵੀ ਤੇ ਤਿੰਨ ਚਾਰ ਜਣੇ ਰਲ ਕੇ ਰਹਿੰਦੇ ਹੋ। Why don't you guys buy the property? ਜਿੱਥੇ ਤੁਸੀਂ ਰਹੋਗੇ, ਜਿੰਨਾ ਤੁਸੀਂ investment ਤੁਹਾਡੀ ਹੈਵੀ ਹੋਏਗੀ, ਓਨੀ ਗਰੋਥ ਤੁਹਾਡੀ ਜ਼ਿਆਦਾ ਹੋਏਗੀ।
ਜ਼ਿਆਦਾ ਹੋਊ। ਜੇਕਰ ਬੰਦੇ ਨੂੰ 7000 ਜਾਂ 7500 ਡਾਲਰ ਉਹ ਮਹੀਨੇ ਦਾ ਬਣਾ ਰਿਹਾ, ਉਹਨੂੰ ਪਹਿਲਾਂ ਗੱਡੀ ਲੈਣ ਦੀ ਲੋੜ ਆ ਕਿ ਘਰ ਲੈਣ ਦੀ ਲੋੜ ਆ?
ਜੀ।
ਤੁਸੀਂ ਇਹਦੇ ਫੈਕਟ ਦੱਸਣੇ ਨੇ ਕਿ ਗੱਡੀ ਜਿਹੜੀ ਆ ਉਹ ਤੁਹਾਨੂੰ ਕੀ ਲਾਸ ਕਰ ਸਕਦੀ ਆ, ਉਹਦੀ ਲਾਇਬਿਲਿਟੀ ਕੀ ਆ, ਤੇ ਘਰ ਤੁਹਾਨੂੰ ਕੀ ਗੇਨ ਕਰਾ ਸਕਦਾ।
ਜੇ ਤੁਸੀਂ ਗੱਡੀਆਂ ਖਰੀਦ ਕੇ ਤੁਸੀਂ 10 ਦਿਨਾਂ ਦੇ ਵਿੱਚ ਹੀ ਉਹ ਗੱਡੀਆਂ ਮੋੜਨ ਜਾਓਗੇ, ਤੁਹਾਡੇ ਹੱਥ ਦੇ ਵਿੱਚ ਘੱਟੋ ਘੱਟ 50-60 ਹਜ਼ਾਰ ਦਾ ਘਾਟਾ ਜਿਹੜਾ ਵਾ ਉਹ ਲਿਖਿਆ ਹੋਇਆ ਹੈ, ਉਹ ਲਾਸ ਹੈ।
ਲਾਸ। ਹਾਂਜੀ।
ਤੁਸੀਂ ਇਹ ਸੋਚ ਕੇ ਚੱਲੋ ਕਿ ਜਿਹੜਾ ਤੁਸੀਂ ਲਾਸ ਹੈ ਦੇਖ ਰਹੇ ਹੋ 50-60 ਹਜ਼ਾਰ ਡਾਲਰ ਦਾ, ਜਿਹੜਾ 10 ਦਿਨਾਂ ਦੇ ਵਿੱਚ ਹੀ ਪੈ ਰਿਹਾ, ਉਹ loss is equivalent to the down payment of the house.
ਜਿਹੜੇ ਵੀ ਲੋਕ ਨਵੇਂ ਕ੍ਰੈਡਿਟ ਵਾਲੇ ਨੇ, ਉਹਨਾਂ ਨੂੰ ਗੱਡੀ ਲੈਣ ਦੀ ਲੋੜ ਹੈ ਕ੍ਰੈਡਿਟ ਬਣਾਉਣ ਵਾਸਤੇ।
ਕ੍ਰੈਡਿਟ ਕਾਰਡ ਦਾ ਯੂਜ਼ੇਜ ਕਿਵੇਂ ਕਰਨਾ, ਇਹ ਬਹੁਤ ਮਾਇਨੇ ਰੱਖਦਾ ਜਗਦੀਪ ਸਿੰਘ ਜੀ ਕ੍ਰੈਡਿਟ ਬਿਲਡ ਕਰਨ ਦੇ ਵਿੱਚ।
ਬਹੁਤ ਇੰਪੋਰਟੈਂਟ ਜੀ।
ਕਈ ਵਾਰੀ ਸਕੋਰ ਤੁਹਾਡਾ 700 750 ਵੀ ਹੁੰਦਾ, ਪਰ ਕ੍ਰੈਡਿਟ ਕਾਰਡ ਜਿਹੜਾ ਰਿਵੋਲਵਿੰਗ ਕ੍ਰੈਡਿਟ ਨਹੀਂ ਨਾ ਹੁੰਦਾ, ਉਹ ਵੀ ਇੰਪੈਕਟ ਪਾਉਂਦਾ ਕਿ ਕ੍ਰੈਡੀਟਰ ਜਿਹੜਾ ਨਾ, ਜਿਹਨੇ ਤੁਹਾਨੂੰ ਪੈਸਾ ਦੇਣਾ, ਉਹਨੇ ਵੇਖਣਾ ਕਿ ਤੁਹਾਨੂੰ ਪੈਸਾ ਵਰਤਣਾ ਨਹੀਂ ਆਉਂਦਾ।
ਜੀ। ਜੀ। ਕੱਲ੍ਹ ਨੂੰ ਜੇਕਰ ਮੰਨ ਲਓ ਕਿਤੇ ਇਹੋ ਜਿਹਾ ਲਾਸ ਹੋ ਗਿਆ ਬਿਜ਼ਨਸ ਦੇ ਵਿੱਚ ਕਿ ਅਸੀਂ ਉਹ ਪੂਰਾ ਨਾ ਕਰ ਸਕੇ ਤੇ ਉਹ ਸਾਡੇ ਘਰ ਤੇ ਆ ਸਕਦਾ।
ਜੀ।
ਇਸ ਤੋਂ ਬਚਣ ਵਾਸਤੇ ਜਾਂ ਇਸ ਤੋਂ ਕਿਉਰ ਹੋਣ ਵਾਸਤੇ ਤੁਹਾਡਾ ਕੀ ਸੁਝਾਅ? ਸਤਿ ਸ਼੍ਰੀ ਅਕਾਲ ਦੋਸਤੋ, zoom punjabi ਵੇਖਣ ਵਾਲਿਆਂ ਦਾ ਨਿੱਘਾ ਸਵਾਗਤ। ਅੱਜ ਅਸੀਂ ਇਸ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ, ਪੁੱਛਦੇ ਹਾਂ ਜਗਦੀਸ਼ ਭਾਜੀ ਉਹਨਾਂ ਤੋਂ ਕਿਸ ਟੌਪਿਕ ਤੇ ਅੱਜ ਗੱਲ ਕੀਤੀ ਜਾਊਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਗਦੀਪ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ zoom punjabi ਦੇ ਉੱਪਰ। ਜਗਦੀਪ ਸਿੰਘ ਜੀ ਹੁਣ ਸਾਡੇ zoom punjabi ਦੇ ਇੱਕ ਨਵੇਂ ਸਦੱਸਿਆ ਨੇ, ਜੇ ਹੈ ਤੇ ਨਵੇਂ ਨਹੀਂ ਹੈ, ਪੁਰਾਣੇ ਹੀ ਹੈ, ਪਰ ਸਾਡੇ ਨਾਲ ਹੁਣ ਪਰਮਾਨੈਂਟਲੀ ਜੁੜ ਚੁੱਕੇ ਨੇ। ਜਗਦੀਪ ਸਿੰਘ ਜੀ, ਅੱਜ ਅਸੀਂ ਗੱਲ ਕਰਨੀ ਹੈ ਜੀ housing ਦੇ ਉੱਪਰ, interest rates ਦੇ ਉੱਪਰ।
ਜਿਹੜਾ ਇੱਕ ਬੜਾ ਹੀ ਇੱਕ ਕਹਿ ਲਓ ਕਿ ਘਰ ਘਰ ਦਾ ਹੀ ਇੱਕ ਟੌਪਿਕ ਹੈ।
ਜੀ
ਮਤਲਬ ਹਰ ਘਰ ਦੇ ਵਿੱਚ ਗੱਲ ਕਰੀਏ ਕਿ ਹਰ ਬੰਦਾ ਚਾਹਵਾਨ ਆ ਕਿ ਮੇਰੇ ਸਿਰ 'ਤੇ ਛੱਤ ਹੋਵੇ, ਮੇਰਾ ਆਪਣਾ ਘਰ ਹੋਵੇ।
ਜੀ ਬਿਲਕੁਲ ਜੀ
ਪਰ ਉਹ ਘਰ ਖਰੀਦਣ ਦੇ ਵਿੱਚ ਕਿੰਨੀਆਂ ਕੁ ਤਕਲੀਫਾਂ, ਕਿੰਨੀਆਂ ਕੁ ਪਾਬੰਦੀਆਂ, ਰਿਸਟ੍ਰਿਕਸ਼ਨਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਸਮੇਂ-ਸਮੇਂ ਸਿਰ ਬਣਦੀਆਂ ਰਹੀਆਂ, ਔਰ ਕਦੋਂ ਸਮਾਂ ਸੁਖਾਲਾ ਰਿਹਾ ਹੋਮ ਓਨਰਸ ਵਾਸਤੇ ਅਤੇ ਕਦੋਂ ਸਮਾਂ ਔਖਾ ਵੀ ਰਿਹਾ।
ਜੀ ਜੀ
ਸੋ ਜੀ ਜਗਦੀਪ ਸਿੰਘ ਜੀ, ਸੋ ਤੁਸੀਂ ਪਹਿਲਾਂ ਦੱਸੋਗੇ, ਤੁਸੀਂ ਵੀ ਹੋਮ ਓਨਰ ਹੋ, ਤੁਸੀਂ ਆਪਣੇ housing ਐਕਸਪੀਰੀਅੰਸ ਨੂੰ ਪਹਿਲਾਂ ਤਾਂ ਸ਼ੇਅਰ ਤੇ ਕਰੋ ਕਿ ਤੁਹਾਨੂੰ ਇਹ housing ਐਕਸਪੀਰੀਅੰਸ ਜਿਹੜੀ ਆ housing industry ਆ ਜਿਹੜੀ ਆ, ਇਹਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਫੇਸ ਕਰਨੀਆਂ ਪਈਆਂ ਤੇ ਕਿੰਨੇ ਕੁ ਵਾਧੇ, ਕਿੰਨੇ ਕੁ ਨਫੇ ਤੇ ਕਿੰਨੇ ਕੁ ਨੁਕਸਾਨ ਖੱਟੇ।
ਬਿਲਕੁਲ ਜੀ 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 ਬਿਲਕੁਲ। ਪਹਿਲਾਂ ਤਾਂ ਆਪਾਂ ਇਸ ਐਪੀਸੋਡ ਦੀ ਗੱਲ ਕਰਦੇ ਹਾਂ, ਇਸ ਟੌਪਿਕ ਦੀ ਗੱਲ ਕਰਦੇ ਹਾਂ ਵੀ ਜਿਹੜਾ ਇਹ ਟੌਪਿਕ ਆ, ਹੋ ਸਕਦਾ ਇਹ ਸੁਣ ਕੇ ਕਈਆਂ ਨੂੰ ਕੋਈ ਸਪੋਰਟ ਮਿਲੂਗੀ, ਠੀਕ ਹੈ ਜੀ, ਜਾਣਕਾਰੀ ਮਿਲੂਗੀ ਅਤੇ ਉਹ ਜਿਨ੍ਹਾਂ ਨੇ ਘਰ ਨਹੀਂ ਲਿਆ ਉਹ ਲੈਣ ਦੇ ਚਾਹਵਾਨ ਹੋ ਸਕਦੇ ਨੇ, ਜਾਂ ਕਈ ਇਹ ਸੋਚਣਗੇ ਜਿਹੜੇ ਹੋਮ ਓਨਰ ਨੇ ਜਿਨ੍ਹਾਂ ਨਾਲ ਐਕਸਪੀਰੀਅੰਸ ਗਲਤ ਰਿਹਾ ਜਾਂ ਥੋੜ੍ਹਾ ਬੈਡ ਰਿਹਾ, ਉਹ ਸੋਚਣਗੇ ਨਹੀਂ।
ਜੀ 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 ਜੀ
ਪਰ ਜੋ ਅਸਲੀਅਤ ਹੈ ਅਸੀਂ ਉਹਦੀ ਹੀ ਗੱਲ ਕਰਾਂਗੇ। ਜਿੱਥੋਂ ਤੱਕ ਭਾਜੀ ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਵੀ ਮੈਂ ਹੋਮ ਓਨਰ ਦੀ ਜਿੱਦਾਂ ਕਹਿ ਲਓ ਵੀ ਹੋਮ ਓਨਰ ਬਣਨਾ ਔਖਾ ਨਹੀਂ ਸੀਗਾ ਪਹਿਲਾਂ, ਬਾਹਲੀ ਦੂਰ ਦੀ ਗੱਲ ਨਹੀਂ, 2020 ਦੀ ਗੱਲ ਹੀ ਕਰ ਲਓ।
ਹੂੰ ਹੂੰ ਜੀ
2020 ਦੇ ਵਿੱਚ ਬਿਲਡਰ ਵੀ ਡਰ ਗਏ ਵੀ ਪਤਾ ਨਹੀਂ ਮਾਰਕੀਟ ਕਿੱਧਰ ਨੂੰ ਜਾਣੀ, ਪਰ ਇੰਟਰਸਟ ਪ੍ਰਾਈਸ ਵੀ ਬਹੁਤ ਬਹੁਤ ਵਧੀਆ।
ਹੂੰ
ਮੈਂ ਤਾਂ ਇਹ ਸੋਚਦਾ ਵੀ ਅੱਜ ਤੱਕ ਨਹੀਂ ਮੈਂ ਸੁਣੇ ਵੀ ਕੋਈ ਤੁਹਾਨੂੰ 6 ਲੱਖ ਡਾਲਰ 2.5% 'ਤੇ ਦੇ ਦੂ, 2% ਦੇ ਦੂ, ਨਹੀਂ, ਉਦੋਂ ਉਹ ਵੀ ਪ੍ਰਾਈਸ ਸੀਗਾ।
ਜੀ
ਹਾਂ, ਜਦੋਂ ਉਹਨਾਂ ਨੂੰ ਪਤਾ ਲੱਗਾ, ਸਾਰਿਆਂ ਨੂੰ ਪਤਾ ਲੱਗਾ ਵੀ ਹੁਣ ਕਹਿ ਲਓ ਵੀ ਜਿਹੜੀ ਮਾਰਕੀਟ ਹੈ ਬਹੁਤ ਅੱਪ ਜਾ ਰਹੀ ਹੈ, ਫਿਰ ਉਹਨਾਂ ਨੇ ਪ੍ਰਾਈਸ ਜਿਹੜੇ 10-20 ਹਜ਼ਾਰ ਨਹੀਂ ਵਧਾਇਆ, ਸਿੱਧਾ ਲੱਖਾਂ 'ਚ ਵਧਾਇਆ।
ਜੀ ਲੱਖਾਂ ਜੀ ਵਧੇ।
ਫਿਰ ਉਦੋਂ ਜਿਹੜੇ ਉਸ ਸਮੇਂ ਦੇ ਵਿੱਚ ਘਰ ਲੈ ਗਏ ਸੀਗੇ ਆਪਣੇ ਆਪ, ਜਿਹਨੂੰ ਆਪਾਂ ਲੱਕ ਕਹਿ ਦਿੰਦੇ ਹਾਂ ਵੀ ਸੋਚਿਆ ਵੀ ਲੈ ਲਈਏ ਯਾਰ ਕੋਈ ਗੱਲ ਨਹੀਂ ਵੇਖੀ ਜਾਊਗੀ, ਉਹ ਫਿਰ ਕੁਛ ਸਮਾਂ ਬਾਅਦ ਬਹੁਤ ਸੁਖਾਲੀ ਕਹਿ ਲਓ ਜ਼ਿੰਦਗੀ ਜੀ, ਕਿਉਂਕਿ ਉਹਨਾਂ ਦੀ, ਹਾਂਜੀ, ਉਹਨਾਂ ਦੀ ਮੌਰਗੇਜ ਦਾ ਪ੍ਰਾਈਸ ਐਂਡ ਉਹਨਾਂ ਦੀ ਮੰਥਲੀ ਮੌਰਗੇਜ ਬਹੁਤ ਘੱਟ ਸੀ।
ਜੀ ਜੀ ਜ਼ਿੰਦਗੀ ਜੀ ਰਹੇ ਸੀ। ਹੂੰ ਬਿਲਕੁਲ।
ਜੀ
ਜਗਦੀਪ ਸਿੰਘ ਜੀ, ਮੈਂ ਇੱਥੇ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਮੈਂ ਇਸ ਦੇਸ਼ ਦੇ ਵਿੱਚ ਬਹੁਤਾ ਪੁਰਾਣਾ ਤੇ ਨਹੀਂ ਹਾਂ ਦੋਸਤੋ, ਮੈਂ ਇਸ ਦੇਸ਼ ਦੇ ਵਿੱਚ 2015 ਤੋਂ ਰਹਿ ਰਿਹਾ।
ਜੀ
2016 ਤੋਂ ਮੈਂ ਲਗਭਗ real estate ਪ੍ਰੋਫੈਸ਼ਨ ਦੇ ਵਿੱਚ ਫੁੱਲ ਟਾਈਮ ਆਪਣਾ ਕੰਮ ਕਰ ਰਿਹਾ ਸੀ।
ਜੀ
ਮੈਂ ਜਗਦੀਪ ਸਿੰਘ ਜੀ ਜਿਹੜੀ ਚੀਜ਼ ਖਾਸ ਚੀਜ਼ ਇਸ ਦੇਸ਼ ਦੇ ਵਿੱਚ ਦੇਖੀ, ਖਾਸ ਕਰਕੇ ਸਟੇਟ ਆਫ ਕੈਲੀਫੋਰਨੀਆ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਸੈਂਟਰਲ ਵੈਲੀ ਦੀ ਅਗਰ ਗੱਲ ਕਰੀਏ, ਮੈਂ ਮਤਲਬ ਅਗਰ ਮੀਡੀਅਨ ਹਾਊਸ ਹੋਲਡ ਦੀ ਅਗਰ ਗੱਲ ਕਰੀਏ, ਜ਼ਿਆਦਾਤਰ ਘਰਾਂ ਦੀਆਂ ਜਿਹੜੀਆਂ ਕੀਮਤਾਂ ਸੀ ਉਹ 2.5 ਲੱਖ ਤੋਂ ਲੈ ਕੇ 4 ਲੱਖ ਦੇ ਦਰਮਿਆਨ 3 ਬੈੱਡਰੂਮ ਤੋਂ ਲੈ ਕੇ 5 ਬੈੱਡਰੂਮ ਦੇ ਘਰ ਜਿਹੜੇ ਆ ਆਮ ਤੌਰ 'ਤੇ ਮਿਲ ਜਾਇਆ ਕਰਦੇ ਸਨ ਅਤੇ ਇੰਟਰਸਟ ਰੇਟ ਵੀ ਜਿਹੜਾ ਸੀ ਉਹ 4-5% ਦੇ ਦਰਮਿਆਨ ਹੋਇਆ ਕਰਦਾ ਸੀ।
ਜੀ।
ਮੰਥਲੀ ਐਵਰੇਜ ਜਿਹੜੀ ਮੋਰਗੇਜ ਆ 2500, 3000, 3200 ਦੇ ਆਸੇ-ਪਾਸੇ ਹੀ ਰਿਹਾ ਕਰਦੀ ਸੀ।
ਜੀ।
ਪਰ ਫਿਰ ਵੀ ਮੈਂ ਇੱਕ ਚੀਜ਼ ਜਿਹੜੀ ਨੋਟ ਕੀਤੀ ਆ ਕਿ ਜਿਹੜੇ ਪੁਰਾਣੇ ਆਪਣੇ ਲੋਕ ਸੀ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਦਾ ਡਰ ਸੀ ਕਿ ਮਾਰਕੀਟ ਜਿਹੜੀ ਆ ਉਹ ਕ੍ਰੈਸ਼ ਕਰ ਸਕਦੀ ਆ, ਕਿਉਂਕਿ 2008 ਦੀ ਜਿਹੜੀ ਰਿਸੈਸ਼ਨ ਆ ਨਾ, ਉਹਨੇ ਇਸ ਕਦਰ ਲੱਕ ਤੋੜੇ ਹੋਏ ਸੀ ਕਿ ਹਰ ਬੰਦਾ housing ਦੇ ਵਿੱਚ ਵੜਨ ਲੱਗਿਆਂ ਕਈ ਵਾਰੀ ਸੋਚਦਾ ਸੀ।
ਜੀ। ਹੂੰ। ਜੀ।
ਪਰ ਮੈਂ ਇੱਕ ਦਾਦ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਨਵੇਂ ਨੌਜਵਾਨ ਜਿਹੜੇ ਆਏ ਸੀ ਨਾ ਸੰਨ 2012 ਤੋਂ ਬਾਅਦ ਇਸ ਦੇਸ਼ ਦੇ ਵਿੱਚ, ਉਹਨਾਂ ਨੇ ਇੱਕ ਬੜੀ ਵਾਈਸ, ਬੜੀ ਸੂਝਵਾਨ ਤਰੀਕੇ ਦੇ ਨਾਲ ਜਿਹੜੀ ਆਪਣੀ investment ਆ ਉਹ ਇਸ ਦੇਸ਼ ਦੇ ਵਿੱਚ ਕਰਨ ਦੀ ਸੋਚੀ ਕਿ ਐਟਲੀਸਟ ਆਪਣੇ ਜਿਹੜੇ ਬਹੁਤੇ ਟਰੱਕਾਂ ਵਾਲੇ ਵੀਰ ਨੇ ਸੈਂਟਰਲ ਵੈਲੀ ਦੇ ਵਿੱਚ, ਹਰ ਕਿਸੇ ਨੇ ਇਹ ਚਾਹਤ ਰੱਖੀ ਕਿ ਯਾਰ ਸਾਡੇ ਸਿਰ 'ਤੇ ਜਿਹੜੀ ਛੱਤ ਆ ਨਾ ਸਾਡੀ ਆਪਣੀ ਹੋਣੀ ਚਾਹੀਦੀ, ਕਿਰਾਏ 'ਤੇ ਨਹੀਂ ਹੋਣੀ ਚਾਹੀਦੀ।
ਜੀ। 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 ਆਪਣੀ ਹੋਣੀ ਚਾਹੀਦੀ। ਜੀ, ਜੀ, ਜੀ।
ਇਸ ਕਰਕੇ ਬਹੁਤੇ ਨਵੇਂ ਨੌਜਵਾਨਾਂ ਨੇ ਜਿਹੜੀ ਆ ਉਹ ਖਿੱਚ ਜਿਹੜੀ ਘਰਾਂ ਦੀ ਜ਼ਰੂਰ ਰਹੀ ਉਸ ਦਰਮਿਆਨ ਦੇ।
ਜੀ।
ਦੂਜਾ, ਜਿਵੇਂ ਤੁਸੀਂ ਗੱਲ ਕੀਤੀ ਕੋਵਿਡ ਦੀ, ਮੈਂ ਜਗਦੀਪ ਸਿੰਘ ਜੀ ਇੱਥੇ ਅੱਗੇ ਵਧਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਜ਼ਿਕਰ ਕਰਨਾ ਚਾਹੁੰਦਾ, ਜਿਵੇਂ ਆ ਖਾਸ ਕਰਕੇ ਅੱਜ ਦੀ ਡੇਟ 'ਚ housing ਇੰਡਸਟਰੀ ਜਿਹੜੀ ਫਲਕਚੁਏਟ ਹੋਈ ਹੈ ਨਾ ਇੱਕਦਮ ਹੀ, ਜਿਵੇਂ ਰਾਈਜ਼ ਆਇਆ ਜਾਂ ਡਰੋਪ ਆਇਆ, ਜਿਹੜਾ ਮੈਂ ਇੱਕ ਗੱਲ ਕਰਨਾ ਚਾਹੁੰਦਾ ਉਹ ਆਇਆ ਇੰਟਰਸਟ ਰੇਟ ਦੇ ਵਧੇ ਘਟੇ ਕਰਕੇ।
ਜੀ। ਬਿਲਕੁਲ, ਬਿਲਕੁਲ।
ਇੰਟਰਸਟ ਰੇਟ ਦਾ ਬਹੁਤ ਹੀ ਅਹਿਮ ਟੌਪਿਕ ਆ ਇਹ, ਜ਼ਰੂਰ ਤੁਸੀਂ ਧਿਆਨ ਨਾਲ ਸੁਣਨਾ ਵਾ ਇਹ। ਵੇਖੋ, ਅਸੀਂ ਅੱਜ ਫੇਰ ਉਸ ਇੰਤਜ਼ਾਰ ਦੇ ਵਿੱਚ ਪੈ ਗਏ ਹਾਂ ਕਿ ਇੰਟਰਸਟ ਰੇਟ ਡਰੋਪ ਕਰੇਗਾ ਤੇ ਅਸੀਂ ਘਰਾਂ ਵੱਲ ਜਾਵਾਂਗੇ।
ਜੀ।
ਦੋਸਤੋ, ਇਸ ਦੇਸ਼ ਦੇ ਵਿੱਚ ਜੇ ਅਸੀਂ ਪਿਛਲੇ 50-60 ਸਾਲ ਦੀ ਹਿਸਟਰੀ ਖੋਲ੍ਹ ਕੇ ਵੇਖੀਏ ਇੰਟਰਸਟ ਰੇਟ ਦੀ, ਜੋ ਮੇਰੇ ਸਾਹਮਣੇ ਹੈ ਇਸ ਟਾਈਮ ਦੇ ਉੱਪਰ, ਸੰਨ 1972 ਤੋਂ ਅਗਰ ਅਸੀਂ ਗੱਲ ਕਰੀਏ ਤੇ ਸੰਨ 1972 ਤੋਂ ਲੈ ਕੇ ਸੰਨ 1976 ਤੱਕ ਜਿਹੜੇ ਉਹ 5 ਸਾਲ ਦੀ ਵੀ ਜੇ ਮੈਂ ਗੱਲ ਕਰਾਂ ਤੇ ਇੰਟਰਸਟ ਰੇਟ ਦੀ ਜਿਹੜੀ ਮਿਆਦ ਆ ਉਹ ਤਕਰੀਬਨ ਮਿਆਦ ਆ ਜਿਹੜੀ 7 ਤੋਂ ਲੈ ਕੇ 9% ਦੇ ਵਿੱਚ ਵਿੱਚ ਰਹੀ।
ਜੀ।
ਸੋ ਈਵਨ 1998 ਤੋਂ ਲੈ ਕੇ 2002 ਤੱਕ ਤੇ ਐਸਾ ਸਮਾਂ ਆ ਗਿਆ ਕਿ ਜਿਹੜੇ ਇੰਟਰਸਟ ਰੇਟ ਸੀ ਉਹ 10% ਤੋਂ ਹੇਠਾਂ ਆਏ ਵੀ ਨਹੀਂ ਸੀ।
ਆਏ ਨਹੀਂ ਸੀ, ਬਿਲਕੁਲ।
ਸਿਰਫ ਜੇ ਗੱਲ ਕਰੀਏ ਜਗਦੀਪ ਸਿੰਘ ਜੀ, ਕੋਈ ਐਸਾ ਸਮਾਂ ਵੀ ਸੀ ਸੰਨ 1983-81 ਦੀ ਜੇ ਅਸੀਂ ਗੱਲ ਕਰੀਏ, ਉਹਦੇ ਅਰਾਊਂਡ ਜਦੋਂ ਇੰਟਰਸਟ ਰੇਟ 13-13%, 16-16% ਵੀ ਹੋਇਆ ਕਰਦੇ ਸਨ।
ਜੀ।
ਵੇਖੋ, ਜਦੋਂ 2008-9 ਦੀ ਰਿਸੈਸ਼ਨ ਆਈ ਆ, 2008-9 ਦੀ ਰਿਸੈਸ਼ਨ ਨੇ ਇਸ ਕਦਰ housing ਇੰਡਸਟਰੀ ਨੂੰ ਇੰਪੈਕਟ ਕੀਤਾ, ਗਵਰਨਮੈਂਟ ਨੇ ਉਸ ਇੰਡਸਟਰੀ ਨੂੰ ਵਾਪਸ ਰਿਵਾਈਵ ਕਰਨ ਵਾਸਤੇ ਸੰਨ 2011 ਤੋਂ ਲੈ ਕੇ ਸੰਨ 2021 ਤੱਕ ਇਹ 10 ਸਾਲ ਦਾ ਇੱਕ ਐਸਾ ਸਮਾਂ ਸੀ ਜਿਹਦੇ ਵਿੱਚ ਇੰਟਰਸਟ ਰੇਟ 5% ਤੋਂ ਥੱਲੇ ਗਏ ਸਨ।
ਜੀ। ਜੀ, ਜੀ।
ਪਰ ਇਸ ਤੋਂ ਇਲਾਵਾ 10 ਸਾਲਾਂ ਤੋਂ ਇਲਾਵਾ ਪਿਛਲੇ 55 ਸਾਲਾਂ ਦਾ ਇਤਿਹਾਸ ਖੋਲ੍ਹ ਕੇ ਵੇਖ ਲਿੱਤਾ ਜਾਵੇ ਅਮਰੀਕਾ ਦਾ, ਇੰਟਰਸਟ ਰੇਟ ਕਦੀ ਵੀ 6% ਤੋਂ ਥੱਲੇ ਨਹੀਂ ਗਏ, ਜਦ ਕਿ ਐਵਰੇਜ ਇੰਟਰਸਟ ਰੇਟ ਜਿਹੜੇ 8-8, 9-9% ਤੇ ਵੀ ਰਹੇ ਨੇ।
ਨਹੀਂ ਗਿਆ। ਜੀ, ਜੀ। ਜੀ।
ਜਗਦੀਪ ਸਿੰਘ ਜੀ, ਮੈਂ ਇੱਥੇ ਨਾਲ ਇੱਕ ਚੀਜ਼ ਹੋਰ ਐਡ ਕਰ ਦੇਣੀ ਚਾਹੁੰਦਾ ਹਾਂ ਕਿ ਪੁਰਾਣੇ ਬਜ਼ੁਰਗ ਜਿਹੜੇ ਗੋਰੇ ਸਾਨੂੰ ਮਿਲਦੇ ਨੇ, ਐਸਕਰੋ ਆਫਿਸਰਸ ਹੁੰਦੇ ਨੇ ਜਾਂ ਕੋਈ real estate ਪ੍ਰੋਫੈਸ਼ਨਲ ਹੁੰਦੇ ਨੇ ਜਾਂ ਇੱਥੇ ਪੁਰਾਣੇ ਕੰਮਕਾਰ ਬਿਜ਼ਨਸਮੈਨ ਵੀ ਹੁੰਦੇ ਨੇ ਜਿਹੜੇ, ਅਸੀਂ ਉਹਨਾਂ ਨਾਲ ਵੀ ਅਗਰ ਵਾਰਤਾਲਾਪ ਕਰਕੇ ਵੇਖੀਏ ਤੇ ਉਹ ਅੱਜ ਵੀ ਇਹ ਗੱਲ ਕਹਿੰਦੇ ਆ ਕਿ ਜੇ ਤੁਹਾਨੂੰ ਘਰ 6% ਵਿਆਜ ਤੇ ਮਿਲ ਰਿਹਾ ਤੇ ਬੜੀ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੇ ਘਰ 8-8, 10-10, 12-12% ਵਿਆਜ ਤੇ ਵੀ ਚੁੱਕਦੇ ਰਹੇ ਹਨ।
ਜੀ। ਜੀ। ਬੜੀ ਵਧੀਆ ਗੱਲ ਜੀ। ਜੀ ਜੀ
ਸੋ ਇਹ ਇੰਟਰਸਟ ਰੇਟ, ਜਗਦੀਪ ਸਿੰਘ ਜੀ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸਾਡੀ ਫੇਰ ਮੈਂਟੈਲਿਟੀ ਨੂੰ ਹੋਲਡ ਕਰ ਰਿਹਾ ਵਾ ਕਿ ਜਿਵੇਂ ਸੰਨ 2010 ਤੋਂ ਲੈ ਕੇ 20 ਤੱਕ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਸੀ ਕਿ ਮਾਰਕੀਟ ਕ੍ਰੈਸ਼ ਹੋਏਗੀ, ਘਰਾਂ ਦੇ ਰੇਟ ਡਿੱਗਣਗੇ, ਪਰ ਇਹਦੇ ਤੋਂ ਉਲਟਾ ਜਿਹੜਾ ਕਿ ਮਾਰਕੀਟ ਨੂੰ ਟਸ ਤੋਂ ਮਸ ਨਹੀਂ ਹੋਈ, ਫਿਰ ਰੇਟ ਜਿਹੜੇ ਆ ਉੱਥੇ ਦੇ ਉੱਥੇ ਹੀ।
ਹੂੰ ਜੀ, ਉੱਥੇ
ਜਗਦੀਪ ਸਿੰਘ ਜੀ, ਤੁਸੀਂ ਟਰੱਕਿੰਗ ਪ੍ਰੋਫੈਸ਼ਨ ਦੇ ਵਿੱਚੋਂ, ਟਰੱਕਿੰਗ ਪ੍ਰੋਫੈਸ਼ਨ ਇੱਕ ਡਾਵਾਂਡੋਲ ਸਿਚੁਏਸ਼ਨ ਦੇ ਵਿੱਚੋਂ ਪਿਛਲੇ ਕੁਝ ਸਮੇਂ ਦੇ ਵਿੱਚੋਂ ਲੰਘ ਰਿਹਾ।
ਜੀ ਜੀ।
ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ ਕਿ ਐਜ਼ ਅ ਟਰੱਕਿੰਗ ਓਨਰ, ਹਨਾ, trucking business ਓਨਰ, ਇਹ ਕਿਸ ਤਰ੍ਹਾਂ ਦੀ ਇਸ ਟਾਈਮ ਮੈਂਟੈਲਿਟੀ ਜਿਹੜੀ ਆ, ਸਪੈਂਡਿੰਗ ਪਾਵਰ ਇੰਨੀ ਡਰੋਪ ਹੋ ਗਈ, ਕਿਤੇ ਨਾ ਕਿਤੇ ਮਨ 'ਚ ਡਰ ਕਿਉਂ?
ਵੇਖੋ ਜੀ, ਬਹੁਤ ਜ਼ਿਆਦਾ ਪੰਜਾਬੀ ਇੰਡਸਟਰੀ ਜਿਹੜੀ ਆ ਉਹ ਟਰੱਕਾਂ ਨਾਲ ਹੀ ਜੁੜੀ ਆ।
ਜੀ
ਠੀਕ ਆ, ਹਰ ਬੰਦਾ ਜਿਹੜਾ 1099 'ਤੇ ਕੰਮ ਕਰਦਾ ਸੀਗਾ, ਉਹਨੂੰ ਪਹਿਲਾਂ ਤਾਂ ਇੱਦਾਂ ਲੱਗਦਾ ਸੀਗਾ ਵੀ ਸਾਲ ਦੇ ਕੋਈ ਟੈਕਸ ਦਾ ਖਤਰਾ ਨਹੀਂ, ਸਾਲ ਦੇ ਐਂਡ 'ਤੇ ਵੇਖਾਂਗੇ ਕਿੰਨੇ ਪੈਸੇ ਅਸੀਂ ਬਣਾਏ ਆ।
ਜੀ। ਹੂੰ
ਪਤਾ ਤਾਂ ਹੁੰਦਾ ਹੀ ਆ ਲੋਕਾਂ ਨੂੰ ਵੀ ਕਿੰਨੇ ਪੈਸੇ ਬਣਾ ਰਹੇ, ਉਹਦਾ ਟੈਕਸ ਭਰਾਂਗੇ, ਠੀਕ ਆ ਜੀ, ਟੈਕਸ ਦੇ ਪੇਪਰ ਦੇਵਾਂਗੇ, ਡਾਊਨ ਪੇਮੈਂਟ ਸਾਡੇ ਕੋਲ ਹੈਗੀ ਹੈ, ਘਰ ਲੈ ਲਾਂਗੇ।
ਹੂੰ ਜੀ। ਹੂੰ ਜੀ।
ਪਰ ਉਹ ਇੱਕ ਦੌਰ ਇੱਦਾਂ ਦਾ ਆਇਆ ਕਿ ਜਿਹਦੇ ਕਰਕੇ ਕੰਮ ਬਹੁਤ ਪੀਕ 'ਤੇ ਗਿਆ।
ਜੀ।
ਹਰ ਇੱਕ ਨੇ ਚਾਹਿਆ, ਇਹ ਹਰ ਬੰਦਾ ਚਾਹੂਗਾ ਵੀ ਮੈਂ ਵਧਾਂ, ਹਰ ਇੱਕ ਨੇ ਚਾਹਿਆ ਕਿ ਮੈਂ ਟਰੱਕ ਓਨਰ ਬਣਾ।
ਹੂੰ
ਜਦੋਂ ਟਰੱਕ ਓਨਰ ਬਣ ਗਿਆ, ਉਹਨੇ ਐਕਸਪੀਰੀਅੰਸ ਤੋਂ ਬਗੈਰ ਟਰੱਕ ਓਨਰ ਬਣਿਆ।
ਜੀ।
ਉਹਦੇ ਨਾਲ ਕੀ ਹੋ ਗਿਆ, ਉਹਨੇ ਵਿਆਜ ਜ਼ਿਆਦਾ ਭਰਿਆ ਟਰੱਕਾਂ ਦਾ, ਉਹਨੇ ਟਰੱਕ ਮਹਿੰਗਾ ਲਿਆ।
ਹੂੰ ਹੂੰ
ਜਿਹੜਾ ਟਰੱਕ 1.5 ਲੱਖ ਦਾ ਸੀ, ਉਹਨੇ 2,10,000 ਦਾ, 2,20,000 ਦਾ ਵੀ ਲਿਆ।
ਜੀ।
ਉਹਦੀ ਕਿਸ਼ਤ ਘਰ ਦੀ ਕਿਸ਼ਤ ਤੋਂ 2 ਗੁਣਾ ਜ਼ਿਆਦਾ ਬਣ ਗਈ, ਕਿਉਂਕਿ ਉਸ ਸਮੇਂ ਘਰ ਦੀ ਕਿਸ਼ਤ ਬਣਦੀ 2200 2300 ਡਾਲਰ, 5 6 5.5 ਲੱਖ ਡਾਲਰ ਘਰ ਦੀ।
ਜੀ। ਜੀ।
ਫਿਰ ਉਹਨੇ ਇਹ ਸੋਚਿਆ ਇਸ ਕਰਕੇ ਵੀ ਇਹ ਟਰੱਕ ਲਊਂਗਾ, ਇਹ ਤੋਂ ਮੈਂ ਘਰ ਬਣਾਊਂਗਾ।
ਜੀ।
ਉਹ ਕੀ ਹੋ ਗਿਆ, ਕੰਮ ਮੁੜ ਕੇ ਘਟ ਗਿਆ।
ਜੀ।
ਜਦੋਂ ਕੰਮ ਘਟ ਗਿਆ, ਉਹਦੇ ਜਿਹੜੇ ਪੈਸੇ ਕਮਾਏ ਹੋਏ ਸੀਗੇ ਉਹ ਟਰੱਕ 'ਚ ਹੀ ਪੈਣੇ ਸ਼ੁਰੂ ਹੋ ਗਏ, ਆਪਣੀ ਬਿਜ਼ਨਸ 'ਚ ਪੈਣੇ ਸ਼ੁਰੂ ਹੋ ਗਏ।
ਜੀ।
ਫਿਰ ਬੰਦੇ ਨੂੰ ਇਹ ਡਰ ਲੱਗਦਾ ਵੀ ਮੇਰੇ ਕੋਲ ਇਹ ਲੋਨ ਤਾਂ ਅਜੇ ਮੇਰੇ ਕੋਲ ਲੱਥ ਨਹੀਂ ਰਿਹਾ, ਅਤੇ ਮੈਂ ਹੋਰ ਇੱਕ 5-6 ਲੱਖ ਡਾਲਰ ਦਾ ਜਾਂ 7-8 ਲੱਖ ਡਾਲਰ ਦਾ ਲੋਨ ਲੈ ਲਿਆ ਅਤੇ ਉਹ ਮੈਂ ਕਿੱਦਾਂ ਲਾਹੁਣਾ।
ਜੀ। ਹੂੰ ਹੂੰ ਜੀ।
ਇਸ ਕਰਕੇ ਜਿਹੜਾ ਮਨੀ ਬੈਕਅਪ ਸੀ ਨਾ, ਲੰਮਾ ਦੌਰ ਮਾੜਾ ਚੱਲਣ ਕਰਕੇ ਉਹ ਤਕਰੀਬਨ ਵਰਤਿਆ ਗਿਆ।
ਹੂੰ ਹੂੰ
ਠੀਕ ਹੈ ਜੀ। ਉਹ ਵਰਤਣ ਕਰਕੇ ਫਿਰ ਬੰਦਿਆਂ ਦੇ, ਟਰੱਕ ਡਰਾਈਵਰਾਂ ਦੇ ਜਾਂ ਟਰੱਕ ਓਨਰਾਂ ਦੇ ਮਨ ਦੇ ਵਿੱਚ ਇਹ ਆਈ ਵੀ ਇਹ investment ਅਸੀਂ ਅਜੇ ਨਹੀਂ ਕਰ ਸਕਦੇ, ਕਿਉਂਕਿ ਇਹਦੇ ਵਾਸਤੇ ਵੀ ਇੱਕ ਬੈਕਅਪ ਚਾਹੀਦਾ।
ਜੀ।
ਮੰਨ ਲਓ ਇੱਕ ਘਰ ਕਿਸੇ ਕੋਲ ਹੈ, ਉਹਨੇ ਜੇ ਦੂਜਾ ਘਰ ਲੈਣਾ, ਦੂਜਾ ਘਰ ਉਹ ਸਿਰਫ ਕਿਰਾਏ 'ਤੇ ਦੇਣ ਨੂੰ ਲੈ ਸਕਦਾ, ਅਤੇ ਜੇ ਕਿਰਾਏ ਵਾਲੇ ਮੰਨ ਲਓ 2 ਮਹੀਨੇ ਨਹੀਂ ਆਏ ਤਾਂ ਉਹਨੂੰ ਜੇਬ 'ਚੋਂ ਪਾਉਣੇ ਪੈ ਸਕਦੇ।
ਹੂੰ ਹੂੰ ਜੀ। ਜੀ। ਜੀ।
ਇਸ ਕਰਕੇ ਹਰ ਬੰਦਾ ਆਪਣਾ ਘਰ ਲੈਣ ਵਾਸਤੇ ਤੇ ਕਿਤੇ ਨਾ ਕਿਤੇ ਅਜੇ ਵੀ ਸੋਚ ਸਕਦਾ ਹੈ, ਪਰ ਜਿਹੜਾ investment ਵਾਲਾ ਸੀਗਾ ਉਹਦੇ ਤੋਂ ਪਿਛਾਂਹ ਹਟ ਗਿਆ।
ਹੂੰ ਹੂੰ ਪਰ ਜਗਦੀਪ ਸਿੰਘ ਜੀ, ਐਵਰੇਜ ਇਨਕਮ ਅਗਰ ਅਸੀਂ ਟਰੱਕ ਡਰਾਈਵਰ ਦੇ ਲਾ ਕੇ ਚੱਲੀਏ ਅੱਜ ਦੀ ਡੇਟ ਦੇ ਵਿੱਚ ਸਟੇਟ ਆਫ ਕੈਲੀਫੋਰਨੀਆ ਦੇ ਵਿੱਚ ਕਿੰਨੀ ਕੁ ਆ, ਤੁਹਾਨੂੰ ਕੀ ਲੱਗਦਾ? ਮੈਂ ਡਰਾਈਵਰ ਦੀ ਗੱਲ ਕਰ ਰਿਹਾ ਜੀ।
ਨਹੀਂ, ਡਰਾਈਵਰ ਤਾਂ ਮੈਂ ਕਹਿੰਦਾ ਬਿਹਤਰੀਨ ਆ।
ਫਿਰ ਵੀ ਐਵਰੇਜ ਮੰਥਲੀ ਇਨਕਮ ਕਿੰਨੀ ਕੁ ਚੱਲ ਰਹੀ ਹੋਏਗੀ?
ਜੇਕਰ ਮੈਂ ਜਿੱਥੋਂ ਤੱਕ ਮੈਂ ਜਾਣਦਾ, ਜਿਹੜੇ ਮੁੰਡੇ ਵਧੀਆ ਕੰਮ ਕਰਨ ਵਾਲੇ ਆ, ਡਿਊਟੀ ਨਾਲ ਕੰਮ ਕਰਨ ਵਾਲੇ ਆ, ਜਿੱਦਾਂ ਲਾ ਤੋਂ ਬਾਹਰ ਹੋ ਕੇ ਕੰਮ ਕਰਨ ਵਾਲੇ ਨਹੀਂ ਆ, ਉਹ ਵੀ 7500 8000 ਡਾਲਰ ਬਣਾ ਲੈਂਦੇ ਨੇ।
ਜੀ ਜੀ। ਵੇਖੋ ਜਗਦੀਪ ਸਿੰਘ ਜੀ, ਇੱਥੇ ਇੱਕ ਛੋਟੀ ਜਿਹੀ ਦਿੱਕਤ ਜ਼ਰੂਰ ਆ, ਮੈਂ ਆਪਣੇ ਜਿਹੜੇ ਸਰੋਤੇ ਆ ਉਹਨਾਂ ਨਾਲ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ ਕਿ ਜੇ ਤੁਹਾਡੀ ਆਮਦਨ ਐਜ਼ ਅ ਸਿੰਗਲ ਡਰਾਈਵਰ ਤੁਸੀਂ ਡਰਾਈਵ ਵੀ ਕਰ ਰਹੇ ਹੋ, ਜੇ ਤੁਹਾਡੀ ਆਮਦਨ ਅੱਜ ਦੀ ਡੇਟ ਦੇ ਵਿੱਚ 6.5 7000 ਡਾਲਰ ਵੀ ਆ ਨਾ, ਤੁਸੀਂ ਦੋ ਜਣੇ ਜਾਂ ਤਿੰਨ ਜਣੇ ਰਲ ਕੇ ਹੀ ਫਿਰ ਵੀ ਇੱਕ ਆਪਣੀ ਇਨਕਮ ਨੂੰ ਕੰਬਾਈਨ ਕਰਕੇ ਉਸ ਦਾ ਹਿੱਸਾ, ਵੇਖੋ ਤੁਸੀਂ ਰੈਂਟ ਵੱਲ ਜੋ ਦੇਣਾ ਵਾ, ਤੁਸੀਂ ਘਰ ਪਰਚੇਜ਼ ਕਰੋ।
ਜੀ ਜੀ ਜੀ। ਨਹੀਂ, ਇਹ ਤਾਂ ਵੇਖੋ ਜਗਦੀਸ਼ ਸਿੰਘ ਜੀ, ਮੈਂ ਵੀ ਜਿੱਦਾਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਆ ਵੀ ਜੇਕਰ ਆਪਾਂ ਸੋਚੀਏ, ਮੰਨ ਲਓ ਆਪਾਂ ਸੋਚਦੇ ਵੀ ਘਰਾਂ ਦੇ ਇੰਟਰਸਟ ਪ੍ਰਾਈਸ ਥੱਲੇ ਆ ਜਾਣਗੇ, ਆਪਾਂ ਅੱਜ ਘਰਾਂ ਦੀ ਗੱਲ ਕਰ ਰਹੇ ਹਾਂ, ਮੈਂ ਇਹ ਪੁੱਛਣਾ ਚਾਹੁੰਦਾ ਜੇ ਇੰਟਰਸਟ ਪ੍ਰਾਈਸ ਥੱਲੇ ਆਊਗਾ ਤੇ ਘਰਾਂ ਦਾ ਪ੍ਰਾਈਸ ਤੇ ਉੱਤੇ ਜਾਊਗਾ ਹੀ ਜਾਊਗਾ।
ਜੀ ਜੀ ਬਿਲਕੁਲ।
ਪੈਸੇ ਸਾਨੂੰ ਬਰਾਬਰ ਦੇਣੇ ਪੈਣੇ ਆ। ਉਹ ਦੌਰ ਨਹੀਂ ਆਉਣਾ ਵੀ ਘਰ ਵੀ ਸਸਤੇ ਤੇ ਇੰਟਰਸਟ ਪ੍ਰਾਈਸ ਵੀ ਘੱਟ।
ਹਾਂਜੀ, ਉਹ ਤੇ ਕਈ ਬਹੁਤ ਰੇਅਰ ਸਮਾਂ ਵਾ ਕਿ ਜਿਹੜਾ ਉਹ ਡੈਕੇਡ ਲੰਘ ਗਿਆ ਨਾ, ਕਿ ਜਿਹੜਾ ਇੱਕ ਦਹਾਕਾ ਲੰਘ ਗਿਆ 2010 ਤੋਂ ਲੈ ਕੇ 2020 ਤੱਕ, ਦੋਸਤੋ ਉਹ ਸਮਾਂ ਮੁੜ ਆਉਣਾ, ਕਦੋਂ ਆਉਣਾ, ਉਹ ਸਾਡੇ ਹੱਥ 'ਚ ਨਹੀਂ ਆ।
ਜੀ ਜੀ।
ਸਾਡੇ ਹੱਥ 'ਚ ਹੈਗਾ ਸਿਰਫ ਅੱਜ ਦਾ ਸਮਾਂ।
ਨਹੀਂ ਆ। ਜੀ।
ਇਹ ਅੱਜ ਦੇ ਸਮੇਂ ਦੇ ਵਿੱਚ ਸਾਡੀਆਂ investment ਕਿੰਨੀਆਂ ਕੁ ਵਾਈਸ ਹੋਣੀਆਂ ਚਾਹੀਦੀਆਂ। ਜਿਵੇਂ ਮੈਂ ਜ਼ਿਕਰ ਕੀਤਾ ਕਿ ਤੁਹਾਡਾ ਬੜਾ ਜ਼ਰੂਰੀ ਹੈ ਰੈਂਟ ਦੇ ਨਾਲੋਂ, ਜੇ ਤੁਹਾਡੀ ਸਿੰਗਲ ਇਨਕਮ ਨਹੀਂ ਹੈਂਡਲ ਕਰ ਸਕਦੀ, ਤੁਸੀਂ ਸਟੇਟ ਆਫ ਕੈਲੀਫੋਰਨੀਆ 'ਚ ਰਹਿਣ ਦੇ ਚਾਹਵਾਨ ਹੈਗੇ ਹੋ, ਜੇ ਤੁਹਾਡੀ ਸਿੰਗਲ ਨਹੀਂ ਹੈ, ਤੁਸੀਂ ਦੋ ਜਣੇ ਜਾਂ ਤਿੰਨ ਜਣੇ, ਤੁਸੀਂ ਫਿਰ ਵੀ ਤੇ ਕਿਤੇ ਨਾ ਕਿਤੇ ਕਿਸੇ rental property ਦੇ ਵਿੱਚ ਵੀ ਤੇ ਤਿੰਨ ਚਾਰ ਜਣੇ ਰਲ ਕੇ ਰਹਿੰਦੇ ਹੋ, ਤੇ why don't you guys buy the property, buy the home?
yes.
ਤੁਸੀਂ ਇਕੱਠੇ ਤਿੰਨ ਜਣੇ ਰਲ ਕੇ ਉਹਦੀ ਮਾਰਗੇਜ ਪੇ ਆਫ ਕਰਕੇ ਆਪਣੀ ਇੱਕ investment ਸਿਕਿਉਰ ਕਰ ਸਕਦੇ ਹੋ, ਫਿਊਚਰ ਵਾਸਤੇ ਸਿਕਿਉਰ ਕਰ ਸਕਦੇ ਹੋ।
ਜੀ
ਜਿਹੜੇ ਡਰਾਈਵਰ ਵੀਰ ਅਫੋਰਡੇਬਿਲਟੀ ਦੇ ਕਰਕੇ ਉਹ ਘਰ ਨਹੀਂ ਲੈ ਸਕਦੇ ਸਟੇਟ ਆਫ ਕੈਲੀਫੋਰਨੀਆ ਦੇ ਵਿੱਚ, ਤੁਸੀਂ ਹੋਰ ਸਟੇਟਸ ਵੀ ਹੈਗੀਆਂ ਨੇ, ਫॉर ਟਾਈਮ ਬੀਇੰਗ ਤੁਸੀਂ ਇੰਡੀਆਨਾ ਦੇ ਵਿੱਚ ਜਾ ਸਕਦੇ ਹੋ, ਤੁਸੀਂ ਓਹਾਇਓ ਸਟੇਟ 'ਚ ਜਾ ਸਕਦੇ ਹੋ, ਜਿੱਥੇ ਹਾਲ ਦੀ ਘੜੀ ਮੈਨੂੰ ਇਹ ਲੱਗਦਾ ਵਾ ਕਿ ਜਗਦੀਪ ਸਿੰਘ ਜੀ ਕਿ ਕਿਤੇ ਫॉर ਟਾਈਮਿੰਗ ਅਗਰ ਉੱਥੇ investment ਵੀ ਕੀਤੀ ਜਾਵੇ, ਤਕਰੀਬਨ ਅੱਜ ਦੀ ਡੇਟ ਦੇ ਵਿੱਚ ਇੰਡੀਆਨਾ ਦੇ ਵਿੱਚ ਜਿਹੜੀ ਚੰਗੀਆਂ ਨੇਬਰਹੁੱਡਸ ਨੇ ਉੱਥੇ ਵੀ ਘਰ ਜਿਹੜੇ ਆ ਤੁਹਾਨੂੰ 2.5 ਤੋਂ 3 ਲੱਖ ਦੇ ਦਰਮਿਆਨ ਜਿਹੜੇ ਆ ਉਹ ਘਰ ਮਿਲ ਸਕਦੇ ਨੇ।
ਜੀ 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 ਜੀ। ਵਧੀਆ ਵਧੀਆ।
ਤੇ ਮੇਬੀ ਜੇ ਤੁਸੀਂ 3.5 ਲੱਖ ਤੱਕ ਵੀ ਚਲੇ ਜਾਂਦੇ ਹੋ ਤਾਂ ਬਹੁਤ ਸੋਹਣਾ ਘਰ ਜਿਹੜਾ ਤੁਹਾਨੂੰ ਅੱਜ ਦੀ ਡੇਟ ਦੇ ਵਿੱਚ ਇੰਡੀਆਨਾ ਦੇ ਵਿੱਚ ਵੀ ਮਿਲ ਸਕਦਾ।
ਜੀ।
ਅਗਰ ਤੁਸੀਂ ਕੈਲੀਫੋਰਨੀਆ ਦੇ ਵਿੱਚ ਵੀ ਰਹਿੰਦੇ ਹੋ, ਵੇਖੋ ਜਿੱਥੇ ਤੁਸੀਂ ਰਹੋਗੇ, ਜਿੰਨਾ ਤੁਸੀਂ investment ਤੁਹਾਡੀ ਹੈਵੀ ਹੋਏਗੀ, ਓਨੀ ਗਰੋਥ ਤੁਹਾਡੀ ਜ਼ਿਆਦਾ ਹੋਏਗੀ।
ਜ਼ਿਆਦਾ ਬਿਲਕੁਲ।
ਜੇ ਤੁਸੀਂ ਸ਼ੁਰੂਆਤ ਵੀ ਕਰਨਾ ਚਾਹੁੰਦੇ ਹੋ, ਤੁਸੀਂ ਇੰਡੀਆਨਾ ਦੇ ਵਿੱਚ ਵੀ ਜਿਹੜਾ ਉਹ ਘਰ ਤੁਸੀਂ ਡੈਫੀਨੇਟਲੀ ਜਿਹੜਾ ਉਹ ਬਾਏ ਕਰ ਸਕਦੇ ਹੋ।
House ਦੀ ਮਾਰਕੀਟ ਨਾਲ ਜੁੜੇ ਤੁਸੀਂ ਰਹਿੰਦੇ ਹੋ, ਉਹਦੇ ਬਿਹਾਫ 'ਤੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਜੇਕਰ ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਲੋਕਾਂ ਨੂੰ, ਆਪਣੇ ਪੰਜਾਬੀਆਂ ਨੂੰ ਕਮਾਈ ਕਰਨ ਦਾ ਬੜਾ ਸ਼ੌਂਕ ਆ, ਠੀਕ ਹੈ ਜੀ, ਅਤੇ ਕਮਾਈ ਕਰਕੇ ਆਪਣੇ ਸ਼ੌਂਕ ਪੂਰੇ ਕਰਨ ਦਾ ਵੀ ਬੜਾ ਸ਼ੌਂਕ ਆ।
ਜੀ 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 ਜੀ
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜੇਕਰ ਬੰਦੇ ਨੂੰ 7000 ਜਾਂ 7500 ਡਾਲਰ ਉਹ ਮਹੀਨੇ ਦਾ ਬਣਾ ਰਿਹਾ, ਉਹਨੂੰ ਪਹਿਲਾਂ ਗੱਡੀ ਲੈਣ ਦੀ ਲੋੜ ਆ ਕਿ ਘਰ ਲੈਣ ਦੀ ਲੋੜ ਆ?
ਜੀ
ਇਹ ਤੁਸੀਂ ਮੈਨੂੰ ਪਤਾ ਕਿੱਦਾਂ ਦੱਸਣਾ? ਉਹ ਆਪਾਂ ਸਿੱਧੇ ਸਿੱਧੇ ਲੱਗ ਨਹੀਂ ਉਹਨੂੰ ਗੱਡੀ ਨਹੀਂ, ਉਹਨੂੰ ਘਰ। ਤੁਸੀਂ ਇਹਦੇ ਫੈਕਟ ਦੱਸਣੇ ਨੇ ਵੀ ਗੱਡੀ ਜਿਹੜੀ ਆ ਉਹ ਤੁਹਾਨੂੰ ਕੀ ਲਾਸ ਕਰ ਸਕਦੀ ਆ, ਉਹਦੀ ਲਾਇਬਿਲਿਟੀ ਕੀ ਆ, ਤੇ ਘਰ ਤੁਹਾਨੂੰ ਕੀ ਗੇਨ ਕਰਾ ਸਕਦਾ।
ਬਿਲਕੁਲ ਜੀ। ਜਗਦੀਪ ਸਿੰਘ ਜੀ, ਬੜਾ ਹੀ ਵਧੀਆ ਕੁਐਸਚਨ ਕੀਤਾ ਤੁਸੀਂ ਤੇ ਵਾਕਈ ਆਪਾਂ ਇਹਨੂੰ ਇਹਦੇ ਫੈਕਟ ਦੇ ਆਧਾਰ ਦੇ ਉੱਪਰ ਗੱਲ ਕਰ ਸਕਦੇ ਹਾਂ ਇਸ ਚੀਜ਼ ਨੂੰ ਕਿ ਫੋਰ ਐਗਜ਼ਾਮਪਲ ਕਿ ਅਸੀਂ ਗੱਡੀ ਲੈਣਾ ਚਾਹੁੰਦੇ ਹਾਂ, ਹੈ ਨਾ, ਜ਼ਿਆਦਾਤਰ ਪੰਜਾਬੀਆਂ ਦੇ ਪਸੰਦੀਦਾ ਗੱਡੀ ਹੁੰਦੀ ਹੈ ਕਿ ਬੰਦੇ ਨੂੰ ਹੁੰਦਾ ਕਿ ਯਾਰ ਮੈਂ ਜੀ ਵੈਗਨ ਲੈ ਲਵਾਂ ਜਾਂ ਮੈਂ ਰੇਂਜ ਰੋਵਰ ਗੱਡੀ ਲੈ ਲਵਾਂ।
ਜੀ। ਜੀ ਜੀ ਜੀ
ਸ਼ੁਰੂਆਤੀ ਦੌਰ ਦੇ ਵਿੱਚ ਇਹ ਗੱਡੀਆਂ ਦਾ ਖਰੀਦਣਾ ਜਿਹੜਾ ਵਾ ਬਹੁਤ ਮਹਿੰਗਾ ਪੈ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਐਲੀਟ ਗੱਡੀਆਂ ਨੇ ਇਹਨਾਂ ਦੇ ਉੱਪਰ ਮਾਰਕਅਪ ਪ੍ਰਾਈਸਿਸ ਨੇ, ਜਿਨ੍ਹਾਂ ਕਰਕੇ ਇਹਨਾਂ ਦੀ ਜਿਹੜੀ ਕੀਮਤ ਆ ਅਸਮਾਨ ਨੂੰ ਛੂਹ ਰਹੀ ਹੈ।
ਜੀ ਜੀ ਜੀ।
ਜੇ ਤੁਸੀਂ ਅੱਜ ਗੱਡੀਆਂ ਨੂੰ, ਮੈਂ ਕਹਿੰਦਾ ਕਿ ਦੂਰ ਦੀ ਗੱਲ ਤੇ ਛੱਡ ਦੋ ਕਿ ਸਾਲ ਦੋ ਸਾਲ ਤੇ ਬੜੀ ਦੂਰ ਆ, ਜੇ ਤੁਸੀਂ ਗੱਡੀਆਂ ਖਰੀਦ ਕੇ ਤੁਸੀਂ 10 ਦਿਨਾਂ ਦੇ ਵਿੱਚ ਹੀ ਉਹ ਗੱਡੀਆਂ ਮੋੜਨ ਜਾਓਗੇ, ਤੁਹਾਡੇ ਹੱਥ ਦੇ ਵਿੱਚ ਘੱਟੋ ਘੱਟ 50-60 ਹਜ਼ਾਰ ਦਾ ਘਾਟਾ ਜਿਹੜਾ ਵਾ ਉਹ ਲਿਖਿਆ ਹੋਇਆ ਹੈ, ਉਹ ਲਾਸ ਹੈ।
ਲਾਸ। ਹਾਂਜੀ।
ਤੁਸੀਂ ਇਹ ਸੋਚ ਕੇ ਚੱਲੋ ਕਿ ਜਿਹੜਾ ਤੁਸੀਂ ਲਾਸ ਹੈ ਦੇਖ ਰਹੇ ਹੋ 50-60 ਹਜ਼ਾਰ ਡਾਲਰ ਦਾ, ਜਿਹੜਾ 10 ਦਿਨਾਂ ਦੇ ਵਿੱਚ ਹੀ ਪੈ ਰਿਹਾ, ਉਹ loss is equivalent to the down payment of the house.
House.
ਠੀਕ ਹੈ, ਤੁਸੀਂ ਸੋਚੋ ਕਿ ਉਹ ਲਾਸ ਨੂੰ ਅਗਰ ਤੁਸੀਂ ਇਹ ਚੀਜ਼ ਮਾਈਂਡ 'ਚ ਲਾ ਕੇ ਚੱਲੋ ਕਿ ਯਾਰ ਮੈਂ ਉਹ 50-60 ਹਜ਼ਾਰ ਇੱਕ ਐਸੀ ਚੀਜ਼ ਦੇ ਵਿੱਚ ਇਨਵੈਸਟ ਕਰ ਦੇਵਾਂ ਜਿਹਦੇ ਨਾਲ ਮੇਰਾ ਆਉਣ ਵਾਲਾ ਫਿਊਚਰ ਸਿਕਿਉਰ ਆ।
ਜੀ ਜੀ
ਤੁਸੀਂ ਪ੍ਰਾਪਰਟੀ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ, ਤੁਸੀਂ ਕਿਤੇ ਹੋਰ ਰਹਿਣਾ ਚਾਹੁੰਦੇ ਹੋ, that's fine. ਤੁਸੀਂ ਉਹ ਘਰ ਦੇ ਵਿੱਚ ਰੈਂਟ 'ਤੇ ਚਾੜ੍ਹ ਕੇ ਜੇ ਤੁਹਾਨੂੰ ਜੇਬ ਦੇ ਵਿੱਚੋਂ ਅੱਜ ਦੀ ਡੇਟ ਦੇ ਵਿੱਚ ਜਗਦੀਪ ਸਿੰਘ ਜੀ 500, 700, 1000 ਵੀ ਜੇ ਤੁਹਾਨੂੰ ਜੇਬ ਦੇ ਵਿੱਚੋਂ ਪਾਉਣਾ ਪੈਂਦਾ ਆਪਣੀ rental property ਨੂੰ ਮੇਨਟੇਨ ਰੱਖਣ ਵਾਸਤੇ, ਉਹ ਵੀ ਮਾੜਾ ਨਹੀਂ ਹੈਗਾ।
ਜੀ ਜੀ
ਕਿਉਂਕਿ ਮੈਂ ਅੱਗੇ ਵੀ ਜ਼ਿਕਰ ਇਸ ਚੀਜ਼ ਦਾ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਕੀਤਾ ਦੋਸਤੋ, ਘਰ ਦੀ ਜਿਹੜੀ ਮੌਰਗੇਜ ਹੈ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡੀ ਹੈ।
ਜੀ
ਇੱਕ ਤੁਹਾਡਾ ਪ੍ਰਿੰਸੀਪਲ ਇੰਟਰਸਟ ਹੁੰਦਾ ਵਾ, ਇੱਕ ਤੁਹਾਡੀ ਜਿਹੜੀ ਆ ਮੌਰਗੇਜ 'ਤੇ ਇੰਸ਼ੋਰੈਂਸ ਹੁੰਦੀ ਆ, ਹੋਮ ਓਨਰ ਇੰਸ਼ੋਰੈਂਸ ਹੁੰਦੀ ਆ, ਅਤੇ ਇੱਕ ਜਿਹੜਾ ਤੀਜਾ ਹਿੱਸਾ ਹੁੰਦਾ ਪ੍ਰਾਪਰਟੀ ਟੈਕਸਿਸ ਦਾ ਹੁੰਦਾ ਵਾ।
ਜੀ। ਟੈਕਸ ਜੀ,
ਵੇਖੋ, ਜੇ ਤੁਹਾਨੂੰ ਇੱਕ ਹਿੱਸਾ ਤੁਹਾਨੂੰ ਜੇਬ ਦੇ ਵਿੱਚੋਂ ਵੀ ਦੇਣਾ ਪਵੇ ਅਤੇ ਬਾਕੀ ਦੇ ਦੋ ਹਿੱਸੇ ਅਗਰ ਤੁਹਾਡਾ ਟੈਨੈਂਟ ਦੇ ਰਿਹਾ ਵਾ, ਇੱਕ ਇਹ ਤੁਹਾਡੀ ਆਪਣੀ ਇੱਕ ਸੇਵਿੰਗ ਆ।
ਬਿਲਕੁਲ।
ਤੁਸੀਂ ਅਗਰ ਉਹ ਪ੍ਰਾਪਰਟੀ ਨੂੰ 5 ਸਾਲ, 10 ਸਾਲ ਡਾਊਨ ਟੂ the road ਅਗਰ ਤੁਸੀਂ ਉਹਨੂੰ ਸੈੱਲ ਕਰਦੇ ਹੋ, ਵੇਖੋ ਉਹ ਜਿਹੜਾ ਹਿੱਸਾ ਟੈਨੈਂਟ ਵੱਲੋਂ ਦਿੱਤਾ ਗਿਆ ਉਹ ਵੀ ਤੁਸੀਂ ਸਿਕਿਉਰ ਕਰਦੇ ਹੋ, ਤੁਸੀਂ ਆਪਣੀ ਪ੍ਰਾਪਰਟੀ ਨੂੰ ਇੱਕ ਐਪਰੀਸ਼ੀਏਟ ਵੈਲਿਊ ਹੋਈ 'ਤੇ ਵੀ ਸੈੱਲ ਕਰਦੇ ਹੋ, ਹੈ ਨਾ।
ਜੀ ਬਿਲਕੁਲ। ਜੀ
ਸੋ ਬੜੇ ਹੀ ਇੱਕ ਵਾਧੇ ਨੇ ਇਹ ਚੀਜ਼ਾਂ ਦੇ।
ਜੀ
ਗੱਡੀ ਜਿਹੜੀ ਆ ਐਨੀ ਟਾਈਮ ਅਸੀਂ ਖਰੀਦ ਸਕਦੇ, ਪਰ ਸਾਨੂੰ ਪਹਿਲਾਂ ਫਾਈਨੈਂਸ਼ੀਅਲੀ ਜਿਹੜਾ ਨਾ ਉਹ ਸਿਆਣੇ ਹੋਣ ਦੀ ਲੋੜ ਆ ਇਸ ਟਾਈਮ ਦੇ ਉੱਪਰ।
ਜੀ ਜੀ।
ਜੀ
ਇੱਕ ਸਵਾਲ ਮੇਰਾ ਹੋਰ ਆ, ਕਿਉਂਕਿ ਜਦੋਂ ਬੰਦਾ ਇੱਥੇ ਨਵਾਂ ਆਉਂਦਾ, ਉਹਨੂੰ ਵਰਕ ਪਰਮਿਟ ਮਿਲ ਜਾਂਦਾ, ਉਹ ਕੰਮ ਕਰਨ ਲੱਗ ਪੈਂਦਾ, ਹਰ ਬੰਦਾ ਉਹਨੂੰ ਆਪਣਾ ਬੰਦਾ ਇਹ ਸਲਾਹ ਕਹਿੰਦਾ ਤੂੰ ਆਪਣਾ ਕ੍ਰੈਡਿਟ ਬਣਾ।
ਜੀ ਜੀ ਜੀ
ਉਹ ਕਹਿੰਦੇ ਕ੍ਰੈਡਿਟ ਕਿੱਦਾਂ ਬਣੂਗਾ? ਆਪਣੇ ਕ੍ਰੈਡਿਟ ਕਾਰਡ ਲੈ।
ਹੂੰ
ਫਿਰ ਉਹ ਦੂਜਾ ਸਵਾਲ ਹੁੰਦਾ ਤੂੰ ਗੱਡੀ ਲੈ, ਕਿਉਂਕਿ ਤੇਰੇ ਕ੍ਰੈਡਿਟ ਤੋਂ ਕਿਸ਼ਤ ਜਾਊਗੀ ਅਤੇ ਤੇਰਾ ਕ੍ਰੈਡਿਟ ਵਧੀਆ ਹੋਊਗਾ।
ਜੀ ਜੀ ਜੀ
ਹੁਣ ਮੈਂ ਤੁਹਾਨੂੰ ਇੱਥੇ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਵੀ ਲੋਕ ਮੁੰਡੇ ਨਵੇਂ ਕ੍ਰੈਡਿਟ ਵਾਲੇ ਨੇ, ਉਹਨਾਂ ਨੂੰ ਗੱਡੀ ਲੈਣ ਦੀ ਲੋੜ ਹੈ ਕ੍ਰੈਡਿਟ ਬਣਾਉਣ ਵਾਸਤੇ, ਜਾਂ ਉਹ ਵੱਡੀ ਡਾਊਨ ਪੇਮੈਂਟ ਦੇ ਕੇ ਜਾਂ ਕਿਸੇ ਤਰੀਕੇ ਨਾਲ ਹੋਮ ਓਨਰ ਬਣ ਸਕਦੇ ਨੇ?
ਹੂੰ ਹੂੰ ਜੀ, ਵੇਖੋ ਜਗਦੀਪ ਸਿੰਘ ਜੀ, ਇੱਥੇ ਮੈਂ ਗੱਲ ਜ਼ਰੂਰ ਕਰਨੀ ਚਾਹਾਂਗਾ ਕਿ ਜੇ ਤੁਸੀਂ ਨਵੇਂ ਕ੍ਰੈਡਿਟ ਦੇ ਨਾਲ ਗੱਡੀ ਬਾਏ ਕਰਦੇ ਹੋ, ਇਹ ਤੇ ਹੈ ਨਹੀਂ ਹੈ ਜੀ ਕਿ ਗੱਡੀ ਤੁਹਾਨੂੰ ਅਗਲੇ 2, 4, 5% ਦੇ ਉੱਪਰ ਗੱਡੀ ਦੇ ਦੇਣਗੇ।
ਜੀ। ਨਹੀਂ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਗੱਡੀ ਦਾ ਇੰਟਰਸਟ ਰੇਟ ਜਿਹੜਾ ਬਹੁਤ ਹਾਈ ਹੋਊਗਾ, ਕਿਉਂਕਿ ਤੁਹਾਡਾ ਕ੍ਰੈਡਿਟ ਬਿਲਡ ਅਪ ਨਹੀਂ ਹੋਇਆ।
ਜੀ ਜੀ ਜੀ
ਜੇ ਫਿਰ ਵੀ ਤੁਹਾਨੂੰ ਆਪਣੀ ਜ਼ਰੂਰਤ ਵਾਸਤੇ ਗੱਡੀ ਦੀ ਲੋੜ ਹੈਗੀ ਆ, ਮੈਂ ਤੁਹਾਨੂੰ ਇਹ ਐਡਵਾਈਸ ਕਰਾਂਗਾ ਕਿ ਤੁਸੀਂ ਕੋਈ ਸਸਤੀ ਗੱਡੀ ਲਓ, ਲੋਨ ਜ਼ਰੂਰ ਲੈ ਲਓ, ਭਾਵੇਂ ਜੇ ਉਹਦਾ ਇੰਟਰਸਟ ਹਾਈ ਵੀ ਆ, ਐਟ ਲੀਸਟ ਉਹਦੇ ਲੋਨ ਅਮਾਊਂਟ ਇੰਨਾ ਕੁ ਲੋ ਹੋਣਾ ਚਾਹੀਦਾ ਵਾ ਜਿਹਦੇ ਨਾਲ ਐਟ ਲੀਸਟ ਉਹ ਤੁਹਾਡੀ ਕ੍ਰੈਡਿਟ ਬਿਲਡ ਅਪ ਦੇ ਵਿੱਚ ਹੈਲਪ ਕਰੇ।
ਜੀ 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 ਹੈਲਪ ਕਰੇ।
ਨੰਬਰ 2, ਸਿਕਿਉਰ ਕ੍ਰੈਡਿਟ ਕਾਰਡਸ। ਜਿਹੜੇ ਕ੍ਰੈਡਿਟ ਕਾਰਡਸ ਹੁੰਦੇ ਨੇ, ਕ੍ਰੈਡਿਟ ਕਾਰਡ ਦਾ ਯੂਜ਼ੇਜ ਕਿਵੇਂ ਕਰਨਾ, ਇਹ ਬਹੁਤ ਮਾਇਨੇ ਰੱਖਦਾ ਜਗਦੀਪ ਸਿੰਘ ਜੀ ਕ੍ਰੈਡਿਟ ਬਿਲਡ ਕਰਨ ਦੇ ਵਿੱਚ।
ਜੀ, ਬਹੁਤ ਇੰਪੋਰਟੈਂਟ। ਜੀ ਜੀ
ਮੈਂ ਹਮੇਸ਼ਾ ਆਪਣੇ ਜਿਹੜੇ ਜਿੰਨੇ ਵੀ ਕਲਾਇੰਟਸ ਰਹੇ ਨੇ ਜਾਂ ਜਿੰਨੇ ਵੀ ਜਿਨ੍ਹਾਂ ਨੂੰ ਵੀ ਹੋਮ ਬਾਇਰਸ ਨੇ, ਮੈਂ ਐਡਵਾਈਸ ਇਹੀ ਕਰਦਾ ਰਿਹਾ ਕਿ ਆਪਣੇ ਕ੍ਰੈਡਿਟ ਕਾਰਡ ਦਾ 30% ਹਿੱਸਾ ਜਿਹੜਾ ਵਾ ਮੈਕਸਿਮਮ ਉਹ ਯੂਜ਼ ਕਰਿਆ ਕਰੋ। ਇਹ ਵੀ ਨਹੀਂ ਹੈਗਾ ਕਈ ਵਾਰੀ ਅਸੀਂ ਕ੍ਰੈਡਿਟ ਕਾਰਡ ਯੂਜ਼ ਕਰਨਾ ਹੀ ਬੰਦ ਕਰ ਦਿੰਦੇ ਹਾਂ। ਕ੍ਰੈਡਿਟ ਦੀ ਯੂਟਿਲਾਈਜੇਸ਼ਨ ਹੋਣੀ ਬਹੁਤ ਜ਼ਰੂਰੀ ਆ।
ਜੀ
ਇਹ ਮਾਇਨੇ ਰੱਖਦੇ ਆ। ਕਈ ਵਾਰੀ ਸਕੋਰ ਤੁਹਾਡਾ 700, 750 ਵੀ ਹੁੰਦਾ, ਪਰ ਕ੍ਰੈਡਿਟ ਕਾਰਡ ਜਿਹੜਾ ਰਿਵੋਲਵਿੰਗ ਕ੍ਰੈਡਿਟ ਨਹੀਂ ਨਾ ਹੁੰਦਾ, ਉਹ ਵੀ ਇੰਪੈਕਟ ਪਾਉਂਦਾ ਕਿ ਅੱਗੋਂ ਕ੍ਰੈਡੀਟਰ ਜਿਹੜਾ ਨਾ, ਜਿਹਨੇ ਤੁਹਾਨੂੰ ਪੈਸਾ ਦੇਣਾ, ਉਹਨੇ ਵੇਖਣਾ ਕਿ ਤੁਹਾਨੂੰ ਪੈਸਾ ਵਰਤਣਾ ਨਹੀਂ ਆਉਂਦਾ।
ਜੀ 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 ਜੀ
ਸੋ ਅਪ ਟੂ 30-35% ਤੱਕ ਤੁਹਾਡਾ ਕ੍ਰੈਡਿਟ ਕਾਰਡ ਜਿਹੜਾ ਵਾ ਉਹ ਯੂਜ਼ ਹੋਣਾ ਵੀ ਚਾਹੀਦਾ, ਪਰ ਜ਼ਿਆਦਾ ਨਹੀਂ।
ਯੂਜ਼ ਹੋਇਆ ਹੋਣਾ ਚਾਹੀਦਾ। ਜੀ
ਜਿੰਨਾ ਜ਼ਿਆਦਾ ਕਰੋਗੇ, ਕ੍ਰੈਡਿਟ ਦੇ ਉੱਪਰ ਇੰਪੈਕਟ ਓਨਾ ਹੀ ਜ਼ਿਆਦਾ ਪਏਗਾ।
ਜੀ ਜਦੋਂ ਡਿਊ ਡੇਟ ਆਉਂਦੀ, ਉਸ ਤੋਂ ਪਹਿਲਾਂ ਤੁਸੀਂ ਉਹਨੂੰ ਦਿਓ ਤਾਂ ਜੋ ਤੁਹਾਡੀ ਰਿਪੋਰਟ ਹੋ ਰਹੀ ਆ ਉਹ ਪੋਜ਼ੀਟਿਵ ਹੋਵੇ, ਹਾਂਜੀ ਹਾਂਜੀ।
ਬਿਲਕੁਲ, ਉਹ ਪੋਜ਼ਿਟਿਵ ਹੋਵੇ। ਬਿਲਕੁਲ ਜਗਦੀਪ ਸਿੰਘ ਜੀ।
ਬਹੁਤ ਬਹੁਤ ਜੀ ਧੰਨਵਾਦ, ਤੁਸੀਂ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ।
ਜੀ
ਹੋਰ ਤੁਸੀਂ ਇਸ ਘਰ ਦੀ ਮਾਰਕੀਟ ਬਾਰੇ ਇਸ ਵੇਖ ਰਹੇ ਸਰੋਤਿਆਂ ਨੂੰ ਕੀ ਦੱਸ ਸਕਦੇ ਆ ਆਉਣ ਵਾਲੇ ਸਮੇਂ ਬਾਰੇ, ਜਾਂ ਹੁਣ ਟਰੰਪ ਸਰਕਾਰ ਆ ਰਹੀ ਹੈ, ਉਹਦੇ 'ਚ ਕੀ ਇਹਦੇ 'ਚ ਵਾਧਾ ਹੋ ਸਕਦਾ, ਕੀ ਘਾਟਾ ਹੋ ਸਕਦਾ, ਤਾਂ ਜੋ ਜਿਹੜੇ ਸੁਣਨ ਵਾਲੇ ਆ ਉਹਨਾਂ ਨੂੰ ਇਹ ਹੋ ਜਾਵੇ ਕਿ ਅਸੀਂ ਲੈ ਸਕਦੇ ਹਾਂ ਘਰ, ਕਿਉਂਕਿ ਰਾਈਟ now ਤਾਂ ਇਹ ਦੌਰ ਚੱਲ ਰਿਹਾ, ਕੰਮ ਦਾ ਇਹ ਦੌਰ ਚੱਲ ਰਿਹਾ। ਦੇਖੋ, ਕੰਮ ਕਾਹਦੇ 'ਤੇ ਆ ਜੀ? ਆਪਣੇ ਇਕਵਿਪਮੈਂਟ 'ਤੇ, ਟਰੱਕਾਂ 'ਤੇ।
ਬਿਲਕੁਲ।
ਟਰੱਕ ਮਹਿੰਗੇ ਨੇ, ਟਰੱਕਾਂ ਦੀ ਕਿਸ਼ਤ ਜ਼ਿਆਦਾ ਏ, ਫਿਊਲ ਦਾ ਪ੍ਰਾਈਸ ਜ਼ਿਆਦਾ ਏ, ਡਰਾਈਵਰ ਦੀ ਪੇ ਜ਼ਿਆਦਾ ਏ ਉਸ ਦਿਨਾਂ ਨਾਲੋਂ, ਤਾਂ ਕਰਕੇ ਲੋਡ ਦੇ ਵਿੱਚੋਂ ਪੈਸੇ ਨਹੀਂ।
ਜੀ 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 ਜੀ
ਲੋਡ ਦਾ ਪ੍ਰਾਈਸ ਤਾਂ $2, $2.5 ਇੰਨਾ ਹੀ ਹੁੰਦਾ ਸੀਗਾ, ਉਹ ਸੇਮ ਆ, ਲੇਕਿਨ ਬਾਕੀ ਖਰਚੇ ਵੱਧ ਗਏ।
ਜੀ ਜੀ।
ਤੁਸੀਂ ਹੁਣ ਇਹ ਸਾਨੂੰ ਇਹ ਚੀਜ਼ ਬਾਰੇ ਦੱਸੋ ਕਿ ਜੇ ਅਸੀਂ ਘਰ ਲੈਣਾ ਕਿਸੇ ਵੀ ਬੰਦੇ ਨੇ, ਉਹ ਕੀ ਕਰੇ ਆਉਣ ਵਾਲੇ ਸਮੇਂ ਦੇ ਵਿੱਚ, 1-2 ਮਹੀਨਿਆਂ ਦੇ ਵਿੱਚ, ਜਾਂ ਜਿਹੜੀ ਸਰਕਾਰ ਬਦਲੀ ਉਹ ਕੀ ਕਰੂਗੀ, ਕਿੱਦਾਂ ਲੈ ਸਕਦਾ, ਥੋੜ੍ਹਾ ਜਿਹਾ ਇਸ ਚੀਜ਼ ਬਾਰੇ ਚਾਨਣਾ ਪਾਓ।
ਹੂੰ ਹੂੰ ਦੇਖੋ ਜਗਦੀਪ ਸਿੰਘ ਜੀ, ਅੱਧੀ ਸਮੱਸਿਆ ਤਾਂ ਤੁਸੀਂ ਹੱਲ ਕਰਤੀ ਇਹ ਚੀਜ਼ਾਂ ਦੱਸ ਕੇ, ਜਿਵੇਂ ਤੁਸੀਂ ਲੋਡਾਂ ਦੇ ਪ੍ਰਾਈਸ ਦੱਸੇ ਆ, ਘਟੇ ਆ, ਵਧੇ ਆ, ਫਿਊਲ ਦੇ ਪ੍ਰਾਈਸਿਸ ਤੁਸੀਂ ਐਕਸਪਲੇਨ ਕੀਤੇ ਆ, ਐਕਸਪੈਂਸ ਐਕਸਪਲੇਨ ਕੀਤੇ ਆ।
ਜੀ ਜੀ ਜੀ
ਵੇਖੋ, ਇਹ 'ਚ ਫਲਕਚੁਏਸ਼ਨ ਹਮੇਸ਼ਾ ਰਹੀ। ਮੈਂ ਜਿੰਨਾ ਕੁ ਮੈਂ trucking industry ਨੂੰ ਸਮਝ ਪਾਇਆ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਸਿਰਫ ਇੱਕ ਛੋਟਾ ਜਿਹਾ ਸਮੇਂ ਦਾ ਇੱਕ ਦੌਰ ਆਇਆ ਕਿ 2020-21 ਦੇ ਦਰਮਿਆਨ ਜਦੋਂ trucking industry ਬੂਮ ਕੀਤੀ ਆ, ਅਦਰਵਾਈਜ਼ I think ਇਹ ਆਲਵੇਜ਼ ਇੱਕ ਲੋ ਸਕੇਲ 'ਤੇ ਹੀ ਕੰਮ ਕਰਦੀ ਰਹੀ ਆ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਤੋਂ ਸਾਨੂੰ ਇਹ ਚੀਜ਼ ਜਾਣਨੀ ਬੜੀ ਜ਼ਰੂਰੀ ਆ ਕਿ ਮਾਰਕੀਟ ਦੇ ਵਿੱਚ ਐਸੀ ਕਿਹੜੀ ਚੀਜ਼ ਆ ਜਿੱਥੇ ਸਾਡੇ ਫਾਈਨੈਂਸ਼ੀਅਲ ਜਿਹੜੇ ਐਸੈਟ ਨੇ ਉਹ ਸਾਡੇ ਇੰਨੇ ਸਿਕਿਉਰ ਰਹਿਣ ਤੇ ਸਮੇਂ ਦੇ ਨਾਲ ਐਪਰੀਸ਼ੀਏਟ ਵੀ ਹੁੰਦੇ ਰਹਿਣ।
ਜੀ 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 ਜੀ
ਵੇਖੋ, housing ਲਈ ਜ਼ਿਆਦਾਤਰ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਰੋਕ ਇਸ ਕਰਕੇ ਵੀ ਆ ਗਈ ਆ ਕਿ ਇੰਟਰਸਟ ਰੇਟ ਦੇ ਜਿਹੜੇ ਆ ਉਹ ਬਹੁਤ ਹਾਈਕ ਹੋ ਚੁੱਕੇ ਆ।
ਜੀ
ਦੋਸਤੋ, ਜੇ ਅਸੀਂ ਪਾਸਟ ਹੀ ਵੇਖਦੇ ਰਹਿ ਗਏ, ਜੇ ਅਸੀਂ ਉਹੀ ਵੇਂਹਦੇ ਰਹਿ ਗਏ 3000, 3200, 2500 ਪੇਮੈਂਟ, ਉਹ ਚੀਜ਼ ਅਜੇ ਸੰਭਵ ਨਹੀਂ ਹੈ।
ਜੀ
ਜੇ ਉਹ ਕੱਲ੍ਹ ਨੂੰ ਉਹ ਸੰਭਵ ਸਿਰਫ ਉਸੇ ਤਰੀਕੇ ਨਾਲ ਹੋ ਸਕਦੀ ਜੇ ਇੰਟਰਸਟ ਰੇਟ ਡਾਊਨ ਜਾਣ। ਇੰਟਰਸਟ ਰੇਟ ਡਾਊਨ ਜਿਹੜੇ ਮੈਂ ਪਿਛਲੇ 50 ਸਾਲ ਦੀ ਹਿਸਟਰੀ ਆਪ ਜੀ ਦੇ ਨਾਲ ਸਾਂਝੀ ਕਰ ਚੁੱਕਾ ਕਿ ਪਿਛਲੇ ਸਿਰਫ 10 ਸਾਲ ਹੀ ਐਸੇ ਰਹੇ ਜਿਹਦੇ 'ਚ ਇੰਟਰਸਟ ਰੇਟ 5 ਤੋਂ ਥੱਲੇ ਰਿਹਾ, ਨਹੀਂ ਤਾਂ ਹਮੇਸ਼ਾ ਇੰਟਰਸਟ ਰੇਟ ਜਿਹੜਾ ਵਾ ਉਹ ਅਬਵ ਹੀ ਰਿਹਾ ਹੈ।
ਜੀ ਜੀ
ਸੋ ਅਗਰ ਉਹ ਚੀਜ਼ ਦੀ ਮਾਨਸਿਕਤਾ ਅਸੀਂ ਰੱਖਣੀ ਆ ਕਿ ਇੰਟਰਸਟ ਰੇਟ ਸਾਨੂੰ 3%, 4% ਮਿਲੂਗਾ, ਭਾਵੇਂ 5 ਸਾਲਾਂ ਨੂੰ ਘਰ ਲੈ ਲਾਂਗੇ, ਭਾਵੇਂ 10 ਸਾਲਾਂ ਨੂੰ ਘਰ ਲੈ ਲਾਂਗੇ, ਫਿਰ ਇਹ ਚੀਜ਼ ਸੋਚ ਕੇ ਵੇਖਿਓ 5-10 ਸਾਲਾਂ ਦੇ ਵਿੱਚ ਤੁਸੀਂ ਜਿਹੜਾ ਕਿਤੇ ਨਾ ਕਿਤੇ ਤੇ ਰਹਿਣਾ ਹੀ ਆ, ਉਹ ਵੀ ਮਨੀ ਤੁਸੀਂ ਲੂਜ਼ ਜ਼ਰੂਰ ਕਰਨੀ ਆ।
ਕਿਸੇ ਦਾ ਪੇ ਆਫ ਕਰ ਰਹੇ ਤੁਸੀਂ।
ਬਿਲਕੁਲ।
ਹਾਂਜੀ।
ਇਹਨੂੰ housing ਨੂੰ ਤੁਸੀਂ ਆਪਣੇ ਰਹਿਣ ਵਾਸਤੇ, ਇਹਨੂੰ ਐਜ਼ ਅ investment ਹਨਾ, ਇੱਕ ਸਿਕਿਉਰਡ investment ਵਾਂਗ ਫਲਿੱਪ ਵੀ ਕਰਨਾ ਸਮੇਂ-ਸਮੇਂ ਸਿਰ, ਇਹ ਚੀਜ਼ਾਂ ਕਾਫੀ ਹੱਦ ਤੱਕ ਤੁਹਾਡੇ ਲਈ ਇੱਕ ਬੈਨੀਫੀਸ਼ੀਅਲ ਹੁੰਦੀਆਂ ਨੇ।
ਜੀ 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 ਜੀ।
ਵੇਖੋ, ਜ਼ਿਆਦਾਤਰ ਅੱਜ ਵੀ ਅਰਾਊਂਡ 50% ਦੇ ਅਰਾਊਂਡ ਲੋਕ ਨੇ ਅਮਰੀਕਾ ਦੇ ਵਿੱਚ ਜਿਨ੍ਹਾਂ ਕੋਲ, 50% ਤੋਂ ਵੀ ਵੱਧ ਮੈਂ ਕਹਿ ਸਕਦਾ, ਜਿਨ੍ਹਾਂ ਕੋਲ ਆਪਣਾ ਘਰ ਨਹੀਂ ਹੈ।
ਨਹੀਂ ਹੈਗਾ, ਬਿਲਕੁਲ।
ਇਹ ਤੋਂ ਜੇ ਤੁਹਾਡੇ ਕੋਲ ਆਪਣਾ ਘਰ ਹੈ, ਉਹਨੂੰ ਐਜ਼ ਅ ਇੱਕ ਚੰਗੀ ਸਿਕਿਉਰ investment ਵਾਂਗ ਯੂਜ਼ ਕਰੋ।
ਜੀ ਜੀ ਜੀ।
So Jagdeep Singh ji, it's always a good decision. Whenever you want to buy a home, just buy it whenever you are ready. ਇਹ ਨਾ ਵੇਖੋ ਕਿ ਇੰਟਰਸਟ ਰੇਟ ਘੱਟ ਵੱਧ ਨੇ, ਪ੍ਰਾਪਰਟੀ ਦੇ ਪ੍ਰਾਈਸਸ ਘੱਟ ਵੱਧ ਨੇ, ਮਾਰਕੀਟ ਦੇ ਵਿੱਚ ਅਨਐਮਪਲੋਇਮੈਂਟ ਦੇ ਰੇਟ ਕੀ ਨੇ।
ਜੀ
ਵੇਖੋ, ਜਦੋਂ ਤੁਸੀਂ ਰੈਡੀ ਹੋ, ਜਦੋਂ ਤੁਹਾਡੇ ਕੋਲ ਡਾਊਨ ਪੇਮੈਂਟ ਸਫੀਸ਼ੀਐਂਟ ਰੈਡੀ ਹੈ, ਜਦੋਂ ਤੁਹਾਨੂੰ ਲੱਗਦਾ ਕਿ ਤੁਹਾਡਾ ਬਜਟ ਅਲਾਓ ਕਰ ਰਿਹਾ ਮੰਥਲੀ ਅਫੋਰਡੇਬਿਲਟੀ ਵਾਸਤੇ, then just go ahead and buy the property for yourself.
ਜੀ। ਇੱਕ ਸਵਾਲ ਜਾਂਦੇ ਜਾਂਦੇ ਹੋਰ, ਜਿਹੜੇ ਟਰੱਕਾਂ ਵਾਲੇ ਵੀਰ ਨੇ, ਉਹ ਇਹ ਸੋਚਦੇ ਨੇ ਵੀ ਉਹ trucking business ਆਪਣੇ ਨਾਂ 'ਤੇ ਚਲਾ ਰਹੇ ਨੇ, ਨਾਲ ਉਹਨਾਂ ਦੇ ਘਰ 'ਤੇ ਘਰ ਦਾ ਲੋਨ ਜਾਂ ਘਰ ਉਹਨਾਂ ਦੇ ਨਾਂ 'ਤੇ ਨੇ,
ਜੀ। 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 ਜੀ।
ਕੋਈ ਪ੍ਰੋਬਲਮ trucking business ਦੇ ਵਿੱਚ ਆਉਂਦੀ ਆ, ਇਹ ਤੁਸੀਂ ਸੁਝਾਅ ਦੇਣਾ।
ਹੂੰ ਹੂੰ ਜੀ।
ਉਹ ਇਹ ਸੋਚਦੇ ਨੇ ਵੀ ਕੱਲ੍ਹ ਨੂੰ ਜੇਕਰ ਮੰਨ ਲਓ ਕਿਤੇ ਇਹੋ ਜਿਹਾ ਲੋਸ ਹੋ ਗਿਆ ਬਿਜ਼ਨਸ ਦੇ ਵਿੱਚ ਕਿ ਅਸੀਂ ਉਹ ਪੂਰਾ ਨਾ ਕਰ ਸਕੇ, ਤੇ ਉਹ ਸਾਡੇ ਘਰ 'ਤੇ ਆ ਸਕਦਾ।
ਜੀ। ਜੀ।
ਇਸ ਤੋਂ ਬਚਣ ਵਾਸਤੇ ਜਾਂ ਇਸ ਤੋਂ ਸਿਕਿਉਰ ਹੋਣ ਵਾਸਤੇ ਤੁਹਾਡਾ ਕੀ ਸੁਝਾਅ ਹੈ?
ਮੈਂ ਖਾਸ ਕਰਕੇ ਦਰਸ਼ਕਾਂ ਨੂੰ ਜ਼ਰੂਰ ਇਸ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਤੁਸੀਂ ਆਪਣੇ ਵਕੀਲਾਂ ਨਾਲ ਇਸ ਚੀਜ਼ ਦੀ ਸਲਾਹ ਜ਼ਰੂਰ ਕਰੋ।
ਜੀ।
ਆਪਣੇ ਅਟਰਨੀ ਦੇ ਨਾਲ ਆਪਣੇ ਐਸੈਟ ਨੂੰ ਕਿਵੇਂ ਸਿਕਿਉਰ ਕਰਨਾ। ਤੁਸੀਂ ਟਰਸਟ ਬਿਲਡ ਕਰ ਸਕਦੇ ਹੋ, ਤੁਸੀਂ ਉਹਨੂੰ LLC, INC ਕੰਪਨੀਆਂ ਹੁੰਦੀਆਂ ਨੇ trucking ਦੀਆਂ, ਜਿਹੜੀਆਂ ਕਾਫੀ ਹੱਦ ਤੱਕ ਤੁਹਾਡੀ ਲਾਇਬਿਲਿਟੀ ਇੰਸ਼ੋਰੈਂਸਿਸ ਨੇ, ਜਿਹੜੀਆਂ ਤੁਹਾਨੂੰ ਲਾਇਬਿਲਿਟੀ ਤੋਂ ਬਚਾਉਂਦੀਆਂ ਨੇ।
ਜੀ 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 ਜੀ।
ਸੋ ਇਹ ਫਿਰ ਵੀ ਜੇ ਇੰਸੀਡੈਂਟ ਕੋਈ ਹੱਦ ਤੋਂ ਵੱਧ ਹੀ ਹੋ ਜੇ, ਜਿਹਦੇ ਚ ਲਾਅ ਸੂਟ ਜਿਹੜਾ ਮਲਟੀ ਮਿਲੀਅਨ ਡਾਲਰ ਦੇ ਵਿੱਚ ਹੋ ਜੇ, ਫਿਰ ਐਸੈਟ ਸਿਕਿਉਰ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ ਸਟੇਟ ਆਫ ਕੈਲੀਫੋਰਨੀਆ ਦੇ ਵਿੱਚ, ਜੇ ਖਾਸ ਕਰਕੇ ਗੱਲ ਕਰਾਂ।
ਜੀ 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 ਜੀ
ਪਰ ਵਧੇਰੇ ਜਾਣਕਾਰੀ ਵਾਸਤੇ ਜਗਦੀਪ ਸਿੰਘ ਜੀ, ਮੈਂ ਜ਼ਰੂਰ ਕਹਾਂਗਾ ਕਿ ਇਹ ਬੜੀ ਸੈਂਸਿਟਿਵ ਇਨਫੋਰਮੇਸ਼ਨ ਆ।
ਹਾਂ ਜੀ
ਸੋ ਇਹ ਅਸੀਂ ਇਸ ਤਰ੍ਹਾਂ ਨਹੀਂ ਕੋਈ ਰੈਂਡਮਲੀ ਆਪਣੇ ਸਰੋਤਿਆਂ ਨੂੰ ਕੋਈ ਵੀ ਇਹੋ ਜਿਹੀ ਸਟੇਟਮੈਂਟ ਨਹੀਂ ਦੇਣਾ ਚਾਹੁੰਦੇ, ਕਿਉਂਕਿ ਮੈਂ ਆਪਣੇ ਮੇਰਾ ਕਰੀਅਰ ਬੇਸਿਕਲੀ ਇਹੀ ਚੀਜ਼ ਦੇ ਉੱਪਰ ਰਿਹਾ ਕਿ ਗਲਤ ਜਾਣਕਾਰੀ ਦੇਣ ਨਾਲੋਂ ਚੁੱਪ ਭਲੀ, ਕਿਉਂਕਿ ਜਿਹਦੇ ਬਾਰੇ ਜਾਣਕਾਰੀ ਨਾ ਹੋਵੇ ਕਿ ਆਪਾਂ ਗਲਤ ਇਨਫੋਰਮੇਸ਼ਨ ਵੀ ਜਿਹੜੀ ਆ ਉਹਨਾਂ ਨੂੰ ਨਹੀਂ ਪ੍ਰੋਵਾਈਡ ਕਰ ਸਕਦੇ।
ਜੀ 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 ਜੀ
ਸੋ ਇਹ ਸੈਂਸਿਟਿਵ ਮੁੱਦਾ ਜ਼ਰੂਰ ਆ।
ਬਿਲਕੁਲ
ਤੁਸੀਂ ਬਹੁਤ ਸੋਹਣਾ ਕੁਐਸਚਨ ਰੇਜ਼ ਕੀਤਾ। ਇਹਦੇ ਲਈ ਮੈਂ ਜ਼ਰੂਰ ਕਹਾਂਗਾ ਕਿ ਸਾਡੇ ਜਿਹੜੇ ਦਰਸ਼ਕ ਆ, ਜਿਹੜੇ ਪ੍ਰਾਪਰਟੀਆਂ ਓਨ ਕਰਦੇ ਨੇ ਇਨ ਦਾ ਸਟੇਟ ਆਫ ਕੈਲੀਫੋਰਨੀਆ, ਉਹ ਆਪਣੇ ਅਟਰਨੀਜ਼ ਨੂੰ ਇੱਕ ਵਾਰੀ ਜ਼ਰੂਰ ਮਿਲਣ, ਸੋ that ਰੱਬ ਨਾ ਕਰੇ ਪਰਿਵਾਰ ਦਾ ਇੱਕ ਮੈਂਬਰ ਜੇ ਕਿਸੇ ਨੂੰ ਕੁਝ ਹੋ ਜਾਵੇ ਤੇ ਉਹਦੇ ਵਿੱਚ ਇਹ ਆ ਕਿ ਜੇ ਉਹ ਟਾਈਟਲ ਦੇ ਵਿੱਚ ਦੂਸਰਾ ਪਰਸਨ ਨਹੀਂ ਹੈ, ਉਹਦਾ ਸਪਾਊਸ ਨਹੀਂ ਹੈ, ਹਨਾ, ਬੱਚੇ ਅਗਰ ਨਹੀਂ ਹੈ, ਪਰ ਉਹਦੇ ਕਰਕੇ ਕੱਲ੍ਹ ਨੂੰ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਬਿਲਕੁਲ ਜੀ ਜੀ ਪੈਸਾ ਜੀ
ਇਸ ਕਰਕੇ ਆਪਣੇ ਵਕੀਲ ਨਾਲ ਮਿਲ ਕੇ ਇੱਕ ਟਰਸਟ ਜ਼ਰੂਰ ਬਿਲਡ ਕੀਤਾ ਜਾਵੇ, ਜਿਹਦੇ ਵਿੱਚ ਤੁਹਾਨੂੰ ਟਰਸਟ ਦੇ ਵਿੱਚ ਪਰਿਵਾਰ ਦੇ ਮੈਂਬਰ ਨੋਮੀਨੇਟ ਹੋਣ, ਤਾਂ ਕਿ ਪ੍ਰਾਪਰਟੀ ਦਾ ਜਿਹੜਾ ਟਰਾਂਸਫਰ ਆ ਉਹ ਅੱਗੇ ਜਿਹੜਾ ਪਰਿਵਾਰ ਨੂੰ ਹੋਣਾ ਆਸਾਨੀ ਹੋਵੇ ਤੇ ਬਹੁਤੇ ਜ਼ਿਆਦਾ ਖਰਚਿਆਂ ਤੋਂ ਤੇ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚੋਂ ਬੰਦਾ ਬਚ ਜਾਂਦਾ।
ਜੀ
ਪਰ ਫਿਰ ਵੀ ਦੋਸਤੋ, ਵੰਸ ਅਗੇਨ ਤੁਸੀਂ ਆਪਣੇ ਅਟਾਰਨੀ ਨਾਲ ਜ਼ਰੂਰ ਇਸ ਚੀਜ਼ ਦੀ ਸਲਾਹ ਕਰੋ।
ਠੀਕ ਹੈ। ਇਹ ਗੱਲ ਮੈਂ ਤਾਂ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂ ਤਾਂ ਇਸ ਟੀਵੀ 'ਤੇ ਗੱਲ ਕੀਤੀ ਤਾਂ ਜੋ ਜਿਹੜੇ ਵੀ ਹੋਮ ਓਨਰ ਨੇ, ਜਿਨ੍ਹਾਂ ਨੂੰ ਇਹ ਸਵਾਲ ਆ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਜਿਨ੍ਹਾਂ ਨੂੰ ਇਸ ਗੱਲ ਦਾ ਇਲਮ ਨਹੀਂ ਆ, ਉਹਨਾਂ ਅੱਗੇ ਰਿਕੁਐਸਟ ਆ ਕਿ ਉਹ ਇਸ ਚੀਜ਼ ਨੂੰ ਜ਼ਰੂਰ ਸੋਲਵ ਕਰਕੇ ਰੱਖਣ, ਸਲਾਹ ਲੈ ਕੇ ਰੱਖਣ, ਤਾਂ ਜੋ, ਕਿਉਂਕਿ ਪਰਮਾਤਮਾ ਦੀ ਬਣਾਈ ਹੋਈ, ਕੁਦਰਤ ਦੀ ਬਣਾਈ ਹੋਈ ਖੇਡ 'ਤੇ ਕੋਈ ਵੀ ਰੋਕ ਨਹੀਂ ਲਾ ਸਕਦਾ, ਪਰ ਜੋ ਤੁਸੀਂ ਆਪਣੇ ਮਨ ਦੇ ਨਾਲ ਜਾਂ ਸਹੀ ਸਲਾਹ ਦੇ ਨਾਲ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਦੇ, ਉਹਦੇ 'ਚ ਢਿੱਲ ਨਾ ਵਰਤੋ। ਜਾਂਦੇ ਜਾਂਦੇ ਅਸੀਂ ਜਗਦੀਸ਼ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦਾ ਅੱਜ ਇਹਨਾਂ ਨੂੰ ਮੈਨੂੰ ਮੌਕਾ ਮਿਲਿਆ ਇਹਨਾਂ ਨੂੰ ਸਵਾਲ ਪੁੱਛਣ ਦਾ ਅਤੇ ਇਹਨਾਂ ਨੇ ਸਾਨੂੰ ਬਹੁਤ ਵਧੇਰੇ ਜਾਣਕਾਰੀ ਦਿੱਤੀ। ਬਾਕੀ ਤੁਸੀਂ ਆਪਣੇ ਕਮੈਂਟਾਂ ਨੂੰ ਅਤੇ ਇਹਨੂੰ ਲਾਈਕ ਕਰਨਾ ਨਾ ਭੁੱਲਣਾ। ਜਾਂਦੇ ਜਾਂਦੇ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.